ਪੰਨੂ ਸਾਹਿਬ, ਸਰਪੰਚਾਂ ਨੂੰ ਦਾਬੇ ਬੜੇ ਮਾਰਦੇ ਹੋ, ਕਿਉਂ?
ਮੈਂ ਨਹੀਂ ਕਦੀ ਮਾਰਿਆ, ਨਹੀਂ ਦਾਬਾ ਨਹੀਂ ਮਾਰਿਆ।
ਹੂੰ ਤੁਸੀਂ ਆਪ ਹੀ ਦੇਖਿਆ ਵੀ ਇੱਕ ਸੌ ਤੀਹ ਸਰਪੰਚ ਨੇ ਜਿਨ੍ਹਾਂ ਦੀਆਂ ਫਾਈਲਾਂ ਸੀਐਮ ਸਾਹਿਬ ਦੇ ਟੇਬਲ ਤੇ ਪਈਆਂ ਨੇ।
ਵੇਖੋ, ਮੈਂ ਸਰਪੰਚਾਂ ਦਾ ਮੈਂ ਰਵੱਈਆ ਵੇਖੂੰਗਾ, ਮੈਂ ਰਵੱਈਆ ਦੇਖੂੰਗਾ।
ਹਾਂ, ਇਹੀ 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 ਗੱਲ ਸਵਾਲ ਸੀ, ਇਹੀ ਸਵਾਲ ਸੀ। ਉਹ ਕਹਿੰਦੇ ਨੇ ਕਿ ਇੱਕ ਸੌ ਤੀਹ ਸਰਪੰਚ ਨੇ ਜੇ ਤੇ ਆਣ ਕੇ ਮੱਥਾ ਟੇਕ ਗਏ ਤੇ ਫਿਰ ਕੋਈ ਫਾਈਲ ਨਹੀਂ ਖੁੱਲੇਗੀ, ਜੇਕਰ ਮੱਥਾ ਨਾ ਟੇਕਿਆ ਤੇ ਫਾਈਲ ਖੁੱਲ ਸਕਦੀ।
ਨਹੀਂ, ਮੱਥਾ ਨਹੀਂ, ਨਹੀਂ ਨਹੀਂ,
ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਗੱਜ ਵੱਜ ਕੇ ਕਿਹਾ ਕਿ ਜਿਹੜਾ ਨਸ਼ਾ ਵਿਕਦਾ ਹੈ, ਰਾਘਵ ਚੱਢੇ ਦਾ ਗੱਜ ਕੇ ਉਹਨੇ ਨਾਂ ਲਿਆ। ਇਹ ਹੁਣ ਆਮ ਆਦਮੀ ਪਾਰਟੀ ਇਹਦੀ ਤਫਤੀਸ਼ ਕਿਉਂ ਨਹੀਂ ਕਰਾਂਦੀ ਕਿ ਦੋਨਾਂ ਚ ਝੂਠਾ ਕੌਣ ਹੈ, ਤੇ ਜਿਹੜਾ ਵੀ ਝੂਠਾ ਉਹਦੇ ਤੇ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ?
ਇੱਕ ਇੱਕ ਗੱਲ ਦਾ ਸੱਚ ਸਾਹਮਣੇ ਲਿਆਂਦਾ ਜਾਊਗਾ, ਇੱਕ ਇੱਕ ਗੱਲ।
ਜਿਹੜਾ ਨਾਰਾ ਵੱਜ ਰਿਹਾ ਜੀ ਅਬ ਕੀ ਬਾਰ ਚਾਰ ਸੌ ਪਾਰ, ਕੀ ਲੱਗ ਰਿਹਾ?
ਬੀਜੇਪੀ ਦਾ ਬਹੁਤ ਬੁਰੀ ਤਰ੍ਹਾਂ ਲੱਕ ਟੁੱਟੂਗਾ ਪੰਜਾਬ ਦੇ ਵਿੱਚ, ਬਹੁਤ ਬੁਰੀ ਤਰ੍ਹਾਂ। ਅਜੇ ਤੇ ਸਾਡੇ ਜ਼ਖਮਾਂ ਦੇ ਖੂਨ ਸਿੰਮਣ ਡਿਆ ਹੈ।
ਹੂੰ ਹੂੰ
ਮੈਂ ਇਹ ਨਹੀਂ ਕਹਿ ਸਕਦਾ ਵੀ ਜ਼ਖਮ ਦਿੱਤੇ ਸਹੀ ਹੋ ਗਏ ਨੇ।
ਜਿਹੜੀ ਹਲਕਾ ਫਤਿਹਗੜ੍ਹ ਚੂੜੀਆਂ ਹੈ, ਬੀਜੇਪੀ ਜਿਹੜੀ ਹੈ ਇੱਥੇ ਵੈਂਟੀਲੇਟਰ ਤੇ, ਯਾਨੀ ਕਿ ਉਹੋ ਜਿਹਾ ਬੀਜੇਪੀ ਦਾ ਆਧਾਰ ਹੈ ਨਹੀਂ। ਰਵੀ ਕਰਨ ਸਿੰਘ ਕਾਹਲੋਂ ਆ ਚੁੱਕੇ ਨੇ, ਪੂਰੇ ਲਾਮ ਲਸ਼ਕਰ ਦੇ ਨਾਲ ਆ ਰਹੇ ਨੇ।
ਮੈਨੂੰ ਪਤਾ ਨਹੀਂ ਵੀ ਰਵੀ ਕਰਨ ਦੀ ਕਮਿਟਮੈਂਟ ਕੀ ਹੋਈ ਹੈ।
ਠੀਕ ਹੈ।
ਵੇਖੋ, ਕਮਿਟਮੈਂਟ ਤੋਂ ਬਿਨਾਂ ਤੇ ਬੀਜੇਪੀ ਦੇ ਵਿੱਚ ਜਾਣਾ ਕੋਈ ਮਤਲਬ ਨਹੀਂ। ਪਿੰਡਾਂ ਦੇ ਵਿੱਚ ਬੀਜੇਪੀ ਪਾਰਟੀ ਨੂੰ ਨਹੀਂ ਕੋਈ ਚਾਹੁੰਦਾ।
ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜਿਹੜੇ ਕੈਬਨਿਟ ਮਿਨਿਸਟਰ ਵੀ ਰਹੇ ਨੇ ਔਰ ਸਿੱਧੀ ਸਿੱਧੀ ਗੱਲ ਕਰੀਏ ਤਾਂ ਕੈਪਟਨ ਸਾਹਿਬ ਤੱਕ ਉਹਨਾਂ ਦੀ ਪਹੁੰਚ ਸੀ।
ਤ੍ਰਿਪਤ ਰਜਿੰਦਰ ਸਿੰਘ ਬਾਜਵੇ ਵਾਸਤੇ ਬਹੁਤ ਮਾੜੀ ਗੱਲ ਹੈ। ਜਿਹੜੇ ਬੰਦੇ ਨੇ ਐਡੇ ਉੱਚੇ ਲੈਵਲ ਦੀ ਮਿਨਿਸਟਰੀਆਂ ਦਿੱਤੀਆਂ ਹੋਣ, ਜਿਹੜੇ ਬੰਦੇ ਨੇ ਇੰਨਾ ਮਾਣ ਦਿੱਤਾ ਹੋਵੇ, ਉਸ ਬੰਦੇ ਦੀ ਇੰਨੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੇ ਬਾਅਦ ਚ ਪਿੱਠ ਛੁਰਾ ਮਾਰਿਆ। ਇੰਨਾ ਉਹਨੂੰ ਮਾਣ ਦੇਣ ਦੇ ਬਾਵਜੂਦ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੈਪਟਨ ਸਾਹਿਬ ਦਾ ਨਹੀਂ ਬਣਿਆ ਤੇ ਸੰਗਤ ਦਾ ਕਿੱਥੋਂ? ਡੇਰਾ ਬਾਬਾ ਨਾਨਕ ਦੇ ਵਿੱਚੋਂ ਮੈਨੂੰ ਵੀਰ ਮਿਲਣ ਆਉਂਦੇ ਨੇ ਐਜ ਏ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਔਰ ਉਹ ਵੀ ਠੋਕ ਕੇ ਸੁਖਜਿੰਦਰ ਸਿੰਘ ਰੰਧਾਵਾ ਦੀ ਵਿਰੋਧਤਾ ਕਰਨਗੇ।
ਹੂੰ
ਡੇਰਾ ਬਾਬਾ ਨਾਨਕ ਤੋਂ ਐਮਐਲਏ ਬਣੇ ਸੀ ਨਾ, ਔਰ ਡੇਰਾ ਬਾਬਾ ਨਾਨਕ ਨੂੰ ਚਾਰ ਤਰੀਕ ਨੂੰ ਦੇਖੋ ਇਹਦੇ ਹਾਲਾਤ ਕੀ ਨੇ।
ਜੀ। ਸੁੱਚਾ ਸਿੰਘ ਲੰਗਾਹ ਦਾ ਅਕਾਲੀ ਦਲ ਨੂੰ ਫਾਇਦਾ ਹੋਣ ਵਾਲਾ ਕਿ ਨੁਕਸਾਨ? ਤੇ ਬਾਈ ਤਰੀਕ ਨੂੰ ਦੱਸਿਆ ਜਾ ਰਿਹਾ ਕਿ ਇੱਕ ਵੱਡਾ ਡਿਸੀਜਨ ਲੈਣਾ।
ਜਿਹੜੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਣ ਵਾਲੇ, ਉਹਨਾਂ ਨੇ ਅਕਾਲੀ ਦਲ ਪਾਰਟੀ ਖਤਮ ਕਰ ਦਿੱਤੀ।
ਹੂੰ ਤਾਂ ਤੁਹਾਨੂੰ ਕੀ ਲੱਗਦਾ ਜੀ, ਯੋਗੀ ਅਗਰ ਬਟਾਲੇ ਦੇ ਵਿੱਚ ਆ ਜਾਂਦੇ ਨੇ ਤੇ ਐਨਰਜੀ ਭਰ ਜਾਣਗੇ? ਕਿਉਂਕਿ ਪ੍ਰਵਾਸੀ ਵੋਟ ਬੈਂਕ ਬਹੁਤ ਹੈ, ਇਹ ਯਾਦ ਰੱਖੋ, ਪ੍ਰਵਾਸੀ ਵੋਟ ਬੈਂਕ ਬਹੁਤ ਹੈ।
ਵੇਖੋ ਤੁਸੀਂ, ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸ਼ੁਰੂ ਹੋਈ ਹੈ, ਪਾਰਟੀ ਸ਼ੁਰੂ ਹੋਈ ਹੈ, ਕੇਜਰੀਵਾਲ ਸਾਹਿਬ ਜੀ ਕਿੰਨੀਆਂ ਫੇਰੀਆਂ ਤੇ ਜੋਗੀ ਸਾਹਿਬ ਜੀ ਮੈਂ ਨਹੀਂ ਕਦੀ ਵੀ ਪੰਜਾਬ 'ਚ ਵੇਖੇ।
ਯੋਗੀ ਸਾਹਿਬ ਆਉਣਾ ਕਿਉਂ ਚਾਹੁੰਦੇ ਨੇ, ਸਵਾਲ ਇਹ ਹੈ।
ਇਹ ਵੇਖੋ,
ਜੇਕਰ ਯੋਗੀ ਆਣ ਕੇ ਸਟੇਜ ਦੇ ਉੱਤੋਂ ਅਨਾਉਂਸ ਕਰ ਦਿੰਦਾ ਕਿ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਯੂਪੀ ਵਰਗਾ ਹੋਵੇ, ਤਾਂ ਇੱਥੇ ਹਵਾ ਬਦਲ ਸਕਦੀ ਹੈ ਔਰ ਲੋਕੀ ਇਹ ਕਹਿ ਦੇਣ ਕਿ ਹਾਂ ਯੋਗੀ ਦੀ ਡਿਮਾਂਡ ਕਰਨ ਲੱਗ ਪੈਣ ਵੀ ਨਹੀਂ, ਸਾਨੂੰ ਯੋਗੀ ਵਰਗਾ ਸੀਐਮ ਚਾਹੀਦਾ।
ਇਹ ਸਿਆਸਤ ਦੇ ਵਿੱਚ ਜਿੱਦਾਂ ਬਰਸਾਤ ਦੇ ਵਿੱਚ ਡੱਡੂ ਆਉਂਦੇ ਨੇ, ਉਹ ਡੱਡੂ ਬਰਸਾਤ ਦੇ ਵਿੱਚ ਥੋੜੇ ਦਿਨ ਗੜਿਆ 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 ਕਰਨਾ ਉਹਨਾਂ ਨੇ, ਥੋੜੇ ਦਿਨ ਗੜਿਆ ਗੜਿਆ ਕਰਕੇ ਚੱਲ ਜਾਣਾ।
ਹੂੰ ਹੂੰ
ਕੋਈ ਜੋਗੀ ਜਾਗੀ ਦਾ ਨਹੀਂ ਇੱਥੇ ਅਸਰ ਹੋਣਾ। ਵੇਖੋ ਹੁਣ ਚੀਕਾਂ ਨਿਕਲਣ ਡਈਆਂ ਨੇ, ਚੀਕਾਂ।
ਠੀਕ ਹੈ। ਲੋਕ ਸਭਾ ਸੀਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਜਿਮਨੀ ਚੋਣ ਹੋਏਗੀ ਕਿ ਬਟਾਲੇ ਜਿਮਨੀ ਚੋਣ ਹੋਏਗੀ?
ਵੇਖੋ ਜੀ, ਜਿੱਦਣ ਸਾਡੇ ਸ਼ੈਰੀ ਵੀਰ ਨੂੰ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ ਸੀ ਨਾ,
ਹੂੰ
ਮੈਂ ਉਦਣ ਹੀ ਚਾਰ ਜੂਨ ਦੀ ਵਧਾਈ ਵੀ ਦੇ ਦਿੱਤੀ ਭਰਾ। ਪਰ ਮੈਂ ਸੰਗਤ ਨੂੰ ਕਿਹਾ, ਜੇ ਤੁਹਾਡੇ ਕੰਮ ਕਰੂੰਗਾ ਤੇ ਤੁਸੀਂ ਮੈਨੂੰ ਵੋਟਾਂ ਸਤਾਈ ਦੇ ਵਿੱਚ ਪਾਉਣੀਆਂ, ਮੈਂ ਵੋਟਾਂ ਦਾ ਹੱਕਦਾਰ।
ਹੂੰ
ਜੇ ਮੈਂ ਕੰਮ ਨਹੀਂ ਕਰੂੰਗਾ ਤਾਂ ਫਿਰ ਮੈਂ ਵੋਟਾਂ ਦਾ ਹੱਕਦਾਰ ਨਹੀਂ। ਕਿ ਥੰਮ ਵਰਗੇ ਭਰਾ ਖੜੇ ਨੇ, ਜਦੋਂ ਥੰਮਾਂ ਵਰਗੇ ਸ਼ੇਰਾਂ ਵਰਗੇ ਭਰਾ ਖੜੇ ਹੋਣ ਨਾਲ ਦਿਨ ਰਾਤ ਨਹੀਂ ਸੌਂਦੇ ਹੋ, ਤੇ ਮੈਨੂੰ ਫਿਰ ਭਰੋਸਾ ਹੈ ਉਹਨਾਂ ਤੇ।
ਠੀਕ ਹੈ। ਹੂੰ ਹੂੰ ਹੂੰ।
ਵਿਆਹ ਵਾਲੇ ਘੋੜੇ ਹੋਰ ਹੁੰਦੇ ਨੇ, ਮੇਲਿਆਂ ਵਾਲੇ ਘੋੜੇ ਹੋਰ ਹੁੰਦੇ ਨੇ ਤੇ ਜੰਗ ਦੇ ਮੈਦਾਨ ਦੇ ਵਿੱਚ ਜਾਣ ਵਾਲੇ ਘੋੜੇ ਹੋਰ ਹੁੰਦੇ ਨੇ। ਇਸੇ ਤਰ੍ਹਾਂ ਸਿਆਸਤ ਦੇ ਵਿੱਚ ਹੁੰਦਾ ਹੈ ਕਿ ਸਿਆਸੀ ਚਿਹਰੇ, ਸਿਆਸਤ ਦੇ ਵਿੱਚ ਨਿਤਰਨ ਵਾਲੇ, ਸਿਆਸੀ ਮੈਦਾਨ ਦੇ ਵਿੱਚ ਜੂਝਣ ਵਾਲੇ ਚਿਹਰੇ ਵੀ ਕੋਈ ਆਮ ਨਹੀਂ ਹੁੰਦੇ, ਉਹ ਵੀ ਬੜੇ ਖਾਸ ਹੁੰਦੇ ਨੇ। ਸੋ ਉਹਨਾਂ ਦੇ ਵਿੱਚੋਂ ਹੀ ਅਸੀਂ ਅੱਜ ਤੁਹਾਨੂੰ ਇੱਕ ਐਸੇ ਚਿਹਰੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਸਿਆਸੀ ਸਫ਼ਰ ਬੜੇ ਥੋੜ੍ਹੇ ਸਮੇਂ ਦਾ ਹੈ, ਪਰ ਇੰਨੇ ਹੀ ਥੋੜ੍ਹੇ ਸਮੇਂ ਦੇ ਵਿੱਚ ਉਹਨਾਂ ਨੇ ਸਿਆਸਤ ਦੇ ਵਿੱਚ ਐਸੇ ਕੋਕੇ ਜੜੇ ਨੇ, ਐਸੇ ਝੰਡੇ ਗੱਡੇ ਨੇ ਕਿ ਹਰ ਕੋਈ ਹੈਰਾਨ ਹੈ ਔਰ ਕਹਿ ਰਿਹਾ ਕਿ ਇਹਨਾਂ ਦਾ ਅਸਲ 'ਚ ਸਿਆਸੀ ਗੁਰੂ ਹੈ ਕੌਣ। ਲੋਕਾਂ ਦੇ ਹਰਮਨ ਪਿਆਰੇ ਹੋਣਾ ਇਹ ਕੋਈ ਸੌਖਾ ਤੇ ਹੁੰਦਾ ਨਹੀਂ, ਪਰ ਹਰਮਨ ਪਿਆਰੇ ਹੋਏ ਕਿਵੇਂ, ਆਓ ਅਸੀਂ ਜਾਣਦੇ ਹਾਂ। ਸਾਡੇ ਨਾਲ ਨੇ ਚੇਅਰਮੈਨ ਪੰਚ ਪੰਜਾਬ ਬਲਬੀਰ ਸਿੰਘ ਪੰਨੂ। ਪੰਨੂ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ ਰਛਪਾਲ ਸਿੰਘ ਜੀ, ਤੁਹਾਡੇ N R I channel ਦਾ ਬਹੁਤ ਬਹੁਤ ਧੰਨਵਾਦ।
ਪੰਨੂ ਸਾਹਿਬ, ਇੱਕ ਫੌਜੀ ਸਿਆਸਤ 'ਚ ਕਿਵੇਂ ਕੁੱਦ ਗਿਆ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ ਧੰਨਵਾਦ ਕਰਦਾ। ਪਲਾਨ ਸੀ ਆਸਟ੍ਰੇਲੀਆ ਜਾਣ ਦਾ, ਸਾਰਾ ਕੁਝ ਸੀ, ਲੇਕਿਨ ਤਿੰਨ ਸਾਲ ਦੀ ਕਾਰਗੁਜ਼ਾਰੀ ਮੈਂ ਦਿੱਲੀ ਦੇ ਵਿੱਚ ਗੁਜ਼ਾਰੀ, ਅਰਵਿੰਦ ਕੇਜਰੀਵਾਲ ਜੀ ਦਾ ਕੰਮ ਦੇਖਿਆ। ਸਿਆਸਤ ਦੇ ਵਿੱਚ ਇੱਕ ਆਉਣਾ ਮਨ ਬਣ ਗਿਆ, ਕਿਉਂਕਿ ਸਿਆਸਤ ਤੋਂ ਬਿਨਾਂ ਮੈਨੂੰ ਲੱਗਦਾ ਵੀ ਸਿਆਸਤ ਆਉਣ ਤੋਂ ਬਿਨਾਂ ਪੰਜਾਬ ਦੇ ਵਿੱਚ ਲੋਕਾਂ ਦੀ ਸੇਵਾ ਨਹੀਂ ਕੀਤੀ ਜਾ ਸਕਦੀ। ਪਝੱਤਰ ਸਾਲ ਹੋ ਗਏ ਨੇ, ਸੰਗਤ ਕਦੀ ਅਕਾਲੀ ਜਾਂਦੇ, ਕਦੀ ਕਾਂਗਰਸੀ, ਕਦੀ ਅਕਾਲੀ, ਕਦੀ ਕਾਂਗਰਸੀ, ਆਪਣੇ ਘਰਾਂ ਨੂੰ ਵੱਡੇ ਕਰੀ ਜਾਂਦੇ ਨੇ, ਗਰੀਬ ਗਰੀਬ ਹੁੰਦਾ ਜਾਂਦਾ ਹੈ। ਸੰਗਤ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਨੂੰ ਬੇਫਜ਼ੂਲ ਆਪਣੇ ਚਹੇਤਿਆਂ ਨੂੰ ਖੁਸ਼ ਕੀਤਾ ਜਾਂਦਾ ਹੈ, ਲੀਡਰਾਂ ਦੇ ਕਾਰੋਬਾਰ ਵੱਡੇ ਹੁੰਦੇ ਨੇ। ਇਸ ਕਰਕੇ ਸੰਗਤ ਦੀ ਦੁੱਖ ਨੂੰ ਦੇਖਦੇ ਹੋਏ ਮੈਂ ਸਮਝਿਆ ਵੀ ਮੈਂ ਜ਼ਰੂਰ ਅੱਗੇ ਲੱਗ ਕੇ ਆਮ ਆਦਮੀ ਪਾਰਟੀ ਦੇ ਵਿੱਚ ਕੰਮ।
ਟਰਨਿੰਗ ਪੁਆਇੰਟ ਕਿਉਂ ਪੰਨੂ ਸਾਹਿਬ ਆਇਆ ਕਿਵੇਂ ਟਰਨਿੰਗ ਪੁਆਇੰਟ ਜਿਹੜਾ ਸੀ ਤੁਹਾਡਾ?
ਹਾਂ, ਅਸਲ ਦੇ ਵਿੱਚ ਟਰਨਿੰਗ ਪੁਆਇੰਟ ਇੱਕ ਦੋ ਲੀਡਰਾਂ ਦੇ ਨਾਲ ਕੰਮ ਪਏ, ਮੈਨੂੰ ਨਹੀਂ ਪਰਸਨਲ ਕੰਮ ਨਹੀਂ ਪਏ, ਮੇਰੀ ਟੀਮ ਸੀ, ਟੀਮ ਨੂੰ ਕੰਮ ਪਏ। ਮੈਂ ਫੋਨ ਕੀਤਾ ਤੇ ਉਹਨਾਂ ਨੇ ਥੋੜ੍ਹਾ ਜਿਹਾ ਜਵਾਬ ਉਲਟ ਦਿੱਤੇ ਵੀ ਇੱਦਾਂ ਨਹੀਂ ਹੁੰਦਾ, ਇਹਨਾਂ ਨੂੰ ਆਪਾਂ ਕਚਹਿਰੀਆਂ 'ਚ ਘਲਾਈਏ, ਥਾਣਿਆਂ 'ਚ ਪਰਚੇ ਦਰਜ ਕਰਾਈਏ ਤੇ ਫਿਰ ਇਹਨਾਂ ਦੇ ਹੱਲ ਕੀਤੇ ਜਾਂਦੇ ਨੇ। ਸਿੱਧੀ ਤਰ੍ਹਾਂ ਹੱਲ ਨਹੀਂ ਹੁੰਦੇ, ਲੋਕ ਸਿੱਧੀ ਤਰ੍ਹਾਂ ਸੁਧਰਦੇ ਨਹੀਂ, ਲੋਕ ਟੇਢੀ ਉਂਗਲ ਦੇ ਨਾਲ ਸੁਧਰਦੇ। ਇਹ ਟਰਨਿੰਗ ਪੁਆਇੰਟ ਸੀ ਮੇਰਾ। ਮੇਰੇ ਮਨ ਦੇ ਵਿੱਚ ਆਇਆ ਵੀ ਇਹ ਕਿਉਂ? ਕਿਉਂਕਿ ਵੋਟਾਂ ਸੰਗਤ ਪਾਉਂਦੀ ਹੈ, ਪੈਸਾ ਸੰਗਤ ਦੇ ਟੈਕਸ ਦਾ ਹੈ, ਡਿਵੈਲਪਮੈਂਟ ਸੰਗਤ ਦੇ ਪੈਸੇ ਨਾਲ ਹੋਣੀ ਹੈ, ਤੇ ਫਿਰ ਵੀ ਆਪਾਂ ਸੰਗਤ ਨੂੰ ਆਹ ਗੱਲ ਕਹੀਏ ਤੇ ਦੁਰ ਲਾਹਨਤ ਸਾਡਾ ਸਿਆਸਤ ਦੇ ਵਿੱਚ ਅੱਗੇ ਲੱਗਣਾ। ਮੈਨੂੰ ਨਾ ਸਿਆਸੀ
ਸਿਆਸੀ ਲੋਕਾਂ ਦੇ ਨਾਲ ਫਿਰ ਤੁਹਾਡਾ ਤਜਰਬਾ ਬੜਾ ਮਾੜਾ ਰਿਹਾ।
ਸਿਆਸੀ ਲੋਕਾਂ ਨਾਲ ਮੈਂ ਨਫ਼ਰਤ ਕਰਦਾ ਹੁੰਦਾ ਸੀ ਬਹੁਤ, ਕਿਉਂਕਿ ਮੈਨੂੰ ਥੋੜ੍ਹਾ ਸਮਾਂ ਮਿਲਿਆ। ਵੇਖੋ, ਮੈਂ ਆਰਮੀ ਚੋਂ ਛੁੱਟੀ ਆਉਂਦਾ ਸੀ, ਥੋੜ੍ਹਾ ਸਮਾਂ ਮਿਲਦਾ ਸੀ, ਇੱਕ ਮਹੀਨੇ ਵਾਸਤੇ ਆਉਣਾ, ਰਿਸ਼ਤੇਦਾਰਾਂ ਤੱਕ ਸੀਮਿਤ ਹੋਣਾ, ਰਿਸ਼ਤੇਦਾਰੀਆਂ 'ਚ ਆਉਣਾ ਜਾਣਾ, ਇੱਕ ਮਹੀਨਾ ਪਤਾ ਨਹੀਂ ਸੀ ਲੱਗਦਾ ਕਿੱਦਾਂ ਲੰਘ ਜਾਂਦਾ।
ਹੂੰ
ਸਿਆਸੀ ਲੋਕਾਂ ਦਾ ਮੈਨੂੰ ਪੈਨਸ਼ਨ ਹੋਣ ਤੋਂ ਬਾਅਦ 'ਚ ਪਤਾ ਲੱਗਾ, ਪਹਿਲੋਂ ਮੈਨੂੰ ਕੋਈ ਕੰਮ ਨਹੀਂ ਪਿਆ ਇਹਨਾਂ ਨਾਲ। ਇੱਦਾਂ ਦੀ ਕੋਈ ਉਹਨਾਂ ਦੀ ਉਹਨਾਂ ਦੀ
ਉਹਨਾਂ ਦੀ ਅਸਲੀਅਤ, ਉਹਨਾਂ ਦੇ ਚਿਹਰੇ ਤੋਂ ਨਕਾਬ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਉਤਾਰਿਆ ਤੁਸੀਂ ਵੀ ਇਹ ਕੀ ਬਣਿਆ।
ਬਾਅਦ 'ਚ ਬਾਅਦ 'ਚ ਬਾਅਦ 'ਚ ਪਤਾ ਲੱਗਾ। ਹੁਣ
ਅੱਛਾ ਪੰਨੂ ਸਾਹਿਬ, ਇਹਦੇ ਨਾਲ ਜਿਵੇਂ ਹੁਣ ਦੇ ਮੌਜੂਦਾ ਦੀ ਹਾਲਾਤ ਦੀ ਗੱਲ ਕਰੀਏ ਆਪਾਂ, ਹੁਣ ਤੁਹਾਡੇ ਕੋਲ ਗੱਡੀ 'ਚ ਉਤਰਨਾ, ਨਾਲ ਪਿਆਰ ਸਤਿਕਾਰ ਮਿਲਣਾ, ਇੰਨਾ ਰੁਤਬਾ ਮਿਲਣਾ ਔਰ ਇਸ ਤਰੀਕੇ ਨਾਲ ਇਸ ਵੇਲੇ ਤੁਸੀਂ ਚੇਅਰਮੈਨ ਵੀ ਹੋ ਪੰਚ ਸਾਹਿਬ ਦੇ, ਸੋ ਇਹ ਰੁਤਬਾ ਜਿਹਾ ਵੇਖ ਕੇ ਕੋਈ ਨਜ਼ਾਰਾ ਜਿਹਾ ਨਹੀਂ ਆਉਂਦਾ, ਇੱਕ ਵੱਖਰਾ ਮਜ਼ਾ ਜਿਹਾ ਨਹੀਂ ਆਉਂਦਾ?
ਨਹੀਂ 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 ਨਹੀਂ, ਮੈਂ ਮੈਂ ਨਹੀਂ, ਮੇਰੀ ਬੇਨਤੀ ਸੁਣੋ, ਉਹ ਪ੍ਰਮਾਤਮਾ ਦੇ ਹਾਜ਼ਰ ਨਾਜ਼ਰ, ਧੰਨ ਧੰਨ ਬਾਬਾ ਦੀਪ ਸਿੰਘ ਤੋਂ ਵੱਡਾ ਨਹੀਂ ਕੋਈ, ਧੰਨ ਧੰਨ ਬਾਬਾ ਸ਼੍ਰੀ ਚੰਦ ਤੋਂ ਵੱਡਾ ਨਹੀਂ।
ਏਸੀ ਗੱਡੀ ਮਿਲੀ ਹੋਈ ਹੈ, ਲੋਕਾਂ ਨੂੰ ਮਿਲਣਾ, ਸਲੂਟ ਵੱਜਣੇ, ਇਹ ਚਾਹੁੰਦੇ ਸੀ ਤੁਸੀਂ, ਤਾਂ ਕਰਕੇ ਆਏ ਹੋ? ਹੂੰ ਠੀਕ ਹੈ।
ਮੈਨੂੰ ਇਹੋ ਜਿਹੀਆਂ ਚੀਜ਼ਾਂ ਕੋਈ ਇੰਨੀਆਂ ਪਸੰਦ ਨਹੀਂ ਹੈਗੀਆਂ। ਮੇਰਾ ਅਸਲੀ ਮਕਸਦ ਹੈ ਵੀ ਗਰੀਬ ਦਾ ਜਿਹੜਾ ਹੱਕ ਹੈ, ਆਮ ਬੰਦੇ ਦਾ ਹੱਕ ਹੈ, ਪਬਲਿਕ ਦਾ ਹੱਕ ਹੈ, ਉਹਦੇ ਹੱਕ ਪਹੁੰਚਾਵਾਂ। ਤੁਸੀਂ ਮੈਨੂੰ ਦੇਖਿਆ ਹੋਣਾ, ਮੈਂ ਇੱਕ ਜਿਹੜਾ ਗੈਪ ਸੀ ਨਾ ਲੀਡਰ ਦਾ ਵਰਕਰ ਦਾ, ਲੀਡਰ ਦਾ ਵਰਕਰ ਦਾ, ਲੀਡਰ ਦਾ ਤੇ ਆਮ ਜਨਤਾ ਦਾ ਗੈਪ ਸੀ, ਤੁਸੀਂ ਮੈਨੂੰ ਮਿਲਦਿਆਂ ਦੇਖਿਆ ਹੋਣਾ, ਮੇਰੇ ਦੇ ਵਿੱਚ ਕੋਈ ਇਦਾਂ ਦਾ ਕੋਈ ਗੈਪ ਨਹੀਂ ਹੈ।
ਹੂੰ ਹੂੰ ਜੀ ਜੀ।
ਕੋਈ ਵੀ ਵੀਰ ਮੈਨੂੰ ਸਿੱਧਾ ਆ ਕੇ ਮਿਲਦਾ, ਕੋਈ ਕਿਸੇ ਨੂੰ ਪਿੰਡ ਦੇ ਮੋਹਤਬਾਰ ਨੂੰ ਵੀ ਕਈ ਲੈ ਕੇ ਨਹੀਂ ਆਉਂਦੇ, ਵਿਚਾਰੇ ਦੁਖੀ ਹੋਏ ਮੇਰੇ ਕੋਲ ਆਉਂਦੇ ਨੇ, ਉਹਨਾਂ ਦੇ ਮਸਲੇ ਹੱਲ ਕਰੀਏ। ਇਹੋ ਜਿਹੀ ਕੋਈ ਉਹ ਗੱਲ ਨਹੀਂ, ਮੈਂ ਪਰਮਾਤਮਾ ਦੇ ਹਾਜ਼ਰ ਨਾਜ਼ਰ ਕਹਿ ਰਿਹਾ।
ਆਖਰ ਵਜ੍ਹਾ ਕੀ ਰਹੀ ਹੈ ਕਿ ਬਲਬੀਰ ਸਿੰਘ ਪੰਨੂ, ਤੁਹਾਡਾ ਸਿਆਸੀ ਸਫ਼ਰ ਵੱਧ ਤੋਂ ਵੱਧ ਢਾਈ ਤੋਂ ਤਿੰਨ ਸਾਲ ਦਾ, ਇਹ ਤੋਂ ਜ਼ਿਆਦਾ ਨਹੀਂ ਹੈਗਾ। ਸ਼ੁਰੂ ਹੋਏ ਨੂੰ ਦੋ ਤਿੰਨ ਸਾਲ ਹੀ ਹੋਏ ਨੇ। ਇਸ ਸਿਆਸੀ ਸਫ਼ਰ ਦੇ ਵਿੱਚ ਅਚਾਨਕ ਜਿਹੜੇ ਪਝੱਤਰ ਪਝੱਤਰ ਸਾਲ ਤੋਂ, ਸੱਤਰ ਸਾਲ ਤੋਂ, ਚਾਲੀ ਸਾਲ ਤੋਂ ਸਿਆਸਤ 'ਚ ਹੈ, ਤੁਸੀਂ ਐਸੇ ਐਸੇ ਧੁਰੰਧਰਾਂ ਦੇ ਨਾਲ ਟੱਕਰ ਲੈ ਰਹੇ ਹੋ। ਇੱਕ ਬੰਨੇ ਤੁਹਾਡਾ ਤਿੰਨ ਕੁ ਸਾਲ ਦਾ ਤਜਰਬਾ, ਇੱਕ ਬੰਨੇ ਐਡਾ ਐਡਾ ਵੱਡਾ ਤਜਰਬਾ। ਵਜ੍ਹਾ ਕੀ ਹੈ ਕਿ ਸਾਰਿਆਂ ਨੂੰ ਅੱਗੇ ਇੱਕ ਨਾਂ ਚੱਲ ਰਿਹਾ ਹੁਣ ਪੰਨੂ ਪੰਨੂ?
ਨਹੀਂ, ਕੁਝ ਨਹੀਂ। ਮੈਂ ਵੇਖੋ, ਮੈਂ ਵੇਖੋ ਇਸ ਗੱਲ ਦਾ ਮੈਂ ਸੱਚਾਈ ਤੁਹਾਡੇ ਸਾਹਮਣੇ ਲਿਆਉਂਗਾ। ਮੈਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਦਾ, ਮੈਂ ਬਾਰ-ਬਾਰ ਨਾਂ ਲੈ ਰਿਹਾ, ਮੈਂ ਉਹਨਾਂ ਦੀ ਛਤਰ ਛਾਇਆ ਦੇ ਹੇਠ ਕੰਮ ਕਰਦਾ, ਮੈਂ ਉਹਨਾਂ ਦਾ ਨਾਮ ਲੈ ਕੇ ਕਹਿ ਰਿਹਾ।
ਜੀ। ਠੀਕ ਹੈ
ਪਹਿਲੀ ਗੱਲ ਤੇ ਮੇਰੇ ਕੋਲ ਝੂਠ ਨਹੀਂ ਬੋਲਿਆ ਜਾਂਦਾ, ਸੱਚ ਤੇ ਚੱਲੋ, ਪ੍ਰਮਾਤਮਾ ਚੌਵੀ ਘੰਟੇ ਅੰਗ ਸੰਗ ਤੁਹਾਡੇ ਨਾਲ ਰਹਿੰਦਾ ਹੈ।
ਜੀ।
ਇੱਕ ਮੇਰਾ ਸੱਚ ਹੈ, ਮੈਂ ਹਰ ਇੱਕ ਨੂੰ ਕਲੀਅਰ ਕੱਟ ਕਲੀਅਰ ਕੱਟ ਦੱਸੀਦਾ ਵੀ ਤੇਰਾ ਇਹ ਹੋਣਾ, ਇਹ ਨਹੀਂ ਹੋਣਾ, ਇਹ ਇੱਦਾਂ ਹੋਣਾ, ਤੂੰ ਪਾਰਟੀ ਲਈ ਕੰਮ ਕਰ ਰਿਹਾ, ਤੈਨੂੰ ਇੱਥੇ ਲਾਉਣਾ। ਇੱਕ ਮੇਰੀ ਸੱਚਾਈ ਹੈ ਜਿਹੜੀ ਮੈਨੂੰ ਇੱਥੋਂ ਤੱਕ ਲੈ ਕੇ ਆਈ ਹੈ। ਮੈਂ ਬਿਲਕੁਲ ਕਲੀਅਰ ਕੱਟ ਕਲੀਅਰ ਕੱਟ ਅਗਲੇ ਨੂੰ, ਕਿਸੇ ਨੂੰ ਲਾਰਾ ਨਹੀਂ ਲਾਈਦਾ, ਕਿਸੇ ਨੂੰ ਮਿੱਠੀ ਗੋਲੀ ਨਹੀਂ ਦੇਈਦੀ, ਕਲੀਅਰ ਕੱਟ ਸੱਚਾਈ ਹੈ ਮੇਰੀ ਜੋ ਇੱਥੋਂ ਤੱਕ ਮੈਨੂੰ ਲੈ ਕੇ, ਹਾਂ ਸੱਚਾਈ ਦੇ ਕਰਕੇ ਸੰਗਤ ਸਮਝ ਚੁੱਕੀ ਹੈ, ਸੰਗਤ ਸਮਝ ਚੁੱਕੀ ਹੈ ਫਤਿਹਗੜ੍ਹ ਚੂੜੀਆਂ ਦੀ ਵੀ ਬਲਬੀਰ ਸਿੰਘ ਪੰਨੂ ਸੱਚ ਬੋਲਦਾ ਹੈ।
ਹੂੰ ਇਹ ਕਰਕੇ ਲੋਕ ਤੁਹਾਡੇ ਨਾਲ ਜੁੜਦੇ ਜਾ ਰਹੇ। ਹੂੰ
ਬਲਬੀਰ ਸਿੰਘ ਪੰਨੂ ਨੇ ਜੇ ਕੰਮ ਕੀਤੇ ਨੇ, ਕਿਸੇ ਕੋਲੋਂ ਕਮਿਸ਼ਨਾਂ ਨਹੀਂ ਲਈਆਂ, ਕਿਸੇ ਕੰਮ ਦੇ ਵਿੱਚ ਕੋਈ ਅੜਚਨ ਨਹੀਂ ਪਾਈ, ਕਿਸੇ ਨਾਲ ਕੋਈ ਨਜਾਇਜ਼ ਧੱਕਾ ਨਹੀਂ ਕੀਤਾ। ਥਾਣਿਆਂ ਦੇ ਵਿੱਚ ਔਨ ਰਿਕਾਰਡ ਹੈ, ਔਨ ਰਿਕਾਰਡ ਹੈ, ਤੁਸੀਂ ਕਢਵਾ ਸਕਦੇ ਜੇ ਕੋਈ ਵੀ ਵੀਰ। ਮੈਂ ਦੂਸਰੀ ਪਾਰਟੀ ਵਾਲੇ ਨੂੰ ਵੀ ਕਹਿਣਾ,
ਲੋਕ ਸਭਾ ਹਲਕਾ ਫਤਿਹਗੜ੍ਹ ਚੂੜੀਆਂ, ਇਹਦੇ ਵਿੱਚ ਕਾਂਗਰਸ ਪਾਰਟੀ ਦੇ ਦਿੱਗਜ ਆਗੂ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜਿਹੜੇ ਕੈਬਨਿਟ ਮਿਨਿਸਟਰ ਵੀ ਰਹੇ ਨੇ ਔਰ ਸਿੱਧੀ ਸਿੱਧੀ ਗੱਲ ਕਰੀਏ ਤਾਂ ਕੈਪਟਨ ਸਾਹਿਬ ਤੱਕ ਉਹਨਾਂ ਦੀ ਪਹੁੰਚ ਸੀਗੀ, ਉਹ ਨੇ ਇੱਕ ਪਾਸੇ, ਦੂਜੇ ਪਾਸੇ ਲਖਬੀਰ ਸਿੰਘ ਲੋਧੀ ਨੰਗਲ ਨੇ।
ਮੈਂ ਜੇ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਆਪੇ ਖੁਦ ਹੀ ਸਵਾਲ ਕੀਤਾ ਮੈਨੂੰ ਵੀ ਕੈਪਟਨ ਸਾਹਿਬ ਤੱਕ ਪਹੁੰਚੀ।
ਜੀ।
ਵੇਖੋ, ਮੈਂ ਜੇ ਗੱਲ ਕਰਾਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦੀ, ਕੈਪਟਨ ਸਾਹਿਬ ਨੇ ਐਜ ਏ ਸੀਐਮ ਰਹੇ, ਆਪਣੀ ਸੀਐਮ ਦੀ ਕਮਾਂਡ ਦੇ ਵਿੱਚ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੂੰ ਐਸਐਸਪੀ ਤੱਕ ਲਾਉਣ ਦਾ ਮੌਕਾ, ਡੀਸੀ ਪੂਰੇ ਜ਼ਿਲ੍ਹਿਆਂ ਦੇ ਵਿੱਚ ਡੀਸੀ ਐਸਐਸਪੀ ਲਾਏ, ਇਹ ਸਾਰਾ ਪੰਜਾਬ ਜਾਣਦਾ ਹੈ।
ਹੂੰ
ਤ੍ਰਿਪਤ ਰਜਿੰਦਰ ਸਿੰਘ ਬਾਜਵੇ ਵਾਸਤੇ ਬਹੁਤ ਮਾੜੀ ਗੱਲ ਹੈ। ਜਿਹੜੇ ਬੰਦੇ ਨੇ ਐਡੇ ਉੱਚੇ ਲੈਵਲ ਦੀ ਮਿਨਿਸਟਰੀਆਂ ਦਿੱਤੀਆਂ ਹੋਣ, ਜਿਹੜੇ ਬੰਦੇ ਨੇ ਇੰਨਾ ਮਾਣ ਦਿੱਤਾ ਹੋਵੇ, ਉਸ ਬੰਦੇ ਦੀ ਇੰਨੇ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੇ ਬਾਅਦ ਚ ਪਿੱਠ ਛੁਰਾ ਮਾਰਿਆ, ਬਾਅਦ ਚ ਉਹਦੀ ਪਿੱਠ ਛੁਰਾ ਮਾਰ ਕੇ ਉਹਦੇ ਉਲਟ ਖੜਾ ਹੋਇਆ। ਤੇ ਜੇ ਇੰਨਾ ਉਹਨੂੰ ਮਾਣ ਦੇਣ ਦੇ ਬਾਵਜੂਦ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੈਪਟਨ ਸਾਹਿਬ ਦਾ ਨਹੀਂ ਬਣਿਆ ਤੇ ਸੰਗਤ ਦਾ ਕਿੱਥੋਂ ਬਣੇਗਾ?
ਤੁਹਾਨੂੰ ਕੀ ਲੱਗਦਾ ਵੀ ਕੈਪਟਨ ਸਾਹਿਬ ਦੇ ਨਾਲ ਜਾਣਾ ਚਾਹੀਦਾ ਸੀ ਬੀਜੇਪੀ ਦੇ ਵਿੱਚ ਉਹਨਾਂ ਨੂੰ?
ਜਾਵੇ ਚਾਹੇ ਨਾ ਜਾਵੇ, ਮੈਂ ਤੁਹਾਨੂੰ ਦੱਸਦਾ, ਇਹਨਾਂ ਦਾ ਕਾਂਗਰਸ ਪਾਰਟੀ ਦੇ ਧੜੇ ਬਣ ਗਏ ਸੀ ਤਿੰਨ ਚਾਰ, ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਮੈਂ ਜਦੋਂ ਕਾਂਗਰਸ ਦੇ ਵਿੱਚ ਮੌਜੂਦ ਸੀ, ਮੈਂ ਉਦੋਂ ਦੀ ਗੱਲ ਕਰ ਰਿਹਾ, ਉਹਨਾਂ ਦੇ ਜਾਣ ਤੋਂ ਪਹਿਲਾਂ ਦੀ ਗੱਲ ਕਰ ਰਿਹਾ।
ਹੂੰ ਹੂੰ ਠੀਕ ਹੈ।
ਇਹਨਾਂ ਦੇ ਧੜੇ ਸੀ ਚਾਰ। ਇਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਕੈਪਟਨ ਸਾਹਿਬ ਦੇ ਜਿਹੜਾ ਉਲਟ ਧੜਾ ਸੀ, ਉਲਟ ਧੜੇ ਦੇ ਵਿੱਚ ਖੜਾ ਹੋਇਆ ਸੀ।
ਜਦੋਂ ਤੁਹਾਡੀ ਪੂਰੀ ਵੇਵ ਸੀ ਨਾ, ਸੁਨਾਮੀ ਸੀ, ਜਦੋਂ ਹਰ ਪਾਸੇ ਤੁਸੀਂ ਦੇਖ ਰਹੇ ਸੀ ਪੰਜਾਬ ਦੇ ਵਿੱਚ, ਲੱਗਦਾ ਸੀਗਾ ਕਿ ਇੱਕ ਸੌ ਦੀਆਂ ਸਤਾਰਾਂ ਦੀਆਂ ਸਤਾਰਾਂ ਸੀਟਾਂ ਦੇ ਦਾਅਵੇ ਹੋ ਰਹੇ ਸੀ, ਬਾਨਵੇਂ ਆਈਆਂ ਨੇ ਫਿਰ ਵੀ ਉਹ 'ਚੋਂ, ਤਾਂ ਉਹਨੂੰ ਅਗਰ ਕਿਸੇ ਨੇ ਥੰਮਿਆ ਤਾਂ ਮਾਝੇ ਦੇ ਜਰਨੈਲਾਂ ਨੇ ਥੰਮਿਆ, ਮਾਝੇ ਦੇ ਇਹਨਾਂ ਲੀਡਰਾਂ ਨੇ ਥੰਮਿਆ, ਕਾਂਗਰਸ ਨੇ ਥੰਮਿਆ। ਇਹਨਾਂ ਨੇ ਤੇ ਤੁਹਾਡੀ ਜਿਹੜੀ ਵਿਧਾਨ ਸਭਾ ਹੈ ਉਹਦੇ 'ਚ ਜਿੱਤ ਪ੍ਰਾਪਤ ਕੀਤੀ ਹੈ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ।
ਵੇਖੋ ਜੀ, ਇਹ ਰਾਜਨੀਤੀ ਵੋਟਾਂ ਦਾ ਦੌਰ ਕੋਈ ਕੁੰਭ ਦਾ ਮੇਲਾ ਨਹੀਂ ਆ ਕਿ ਜਿਹੜਾ ਬਾਰਾਂ ਸਾਲ ਬਾਅਦ ਹੋਣਾ।
ਹੂੰ ਵਜ੍ਹਾ ਕੀ ਰਹੀ ਵੈਸੇ ਉਹਨਾਂ ਦੀ ਜਿੱਤ ਦਾ ਕਾਰਨ? ਉਹ ਲੋਕਪ੍ਰਿਅਤਾ ਸੀ?
ਵੇਖੋ ਜੀ, ਕਾਂਗਰਸ ਪਾਰਟੀ ਦਾ ਥੋੜਾ ਇੱਥੇ ਥੋੜਾ ਜਿਹਾ ਨਾ ਹਵਾ ਬਹੁਤ ਪੰਜਾਬ 'ਚ ਆਈ, ਥੋੜਾ ਜਿਹਾ ਬਾਰਡਰ ਦਾ ਏਰੀਆ ਸੀ, ਇਸ ਕਰਕੇ ਥੋੜੀ ਜਿਹੀ ਰਹਿ ਗਈ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਹੂੰ ਲਖਬੀਰ ਸਿੰਘ ਲੋਧੀ ਨੰਗਲ।
ਵੇਖੋ ਜੀ, ਲੋਧੀ ਨੰਗਲ ਸਾਹਿਬ ਬਜ਼ੁਰਗ ਨੇ, ਮੈਂ ਮੇਰੇ ਪਿਤਾ ਜੀ ਤੋਂ ਵੀ ਵੱਡੀ ਉਮਰ ਦੇ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ।
ਨਹੀਂ, ਮੇਰੇ ਵਾਸਤੇ ਮਤਲਬ ਪਾਰਟੀ ਦੀ ਗੱਲ ਕਰਾਂ ਤਾਂ ਅਕਾਲੀ ਦਲ ਦਾ ਗੜ੍ਹ ਹੈ।
ਮੈਂ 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 ਇਹ ਚੀਜ਼ ਕਹਾਂ, ਮੈਂ ਪਾਰਟੀ ਦੀ, ਮੈਂ ਤੁਹਾਨੂੰ ਇਹ ਗੱਲ ਕਰਨ ਲੱਗਾ। ਵੇਖੋ, ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਉਮਰ ਦੇ ਹਿਸਾਬ ਨਾਲ ਸਿਆਸਤ ਦੇ ਵਿੱਚ ਜੇ ਕੰਮ ਨਹੀਂ ਹੁੰਦਾ, ਕਿਸੇ ਵੀ ਮੈਂ ਪਾਰਟੀ ਦੇ ਆਗੂ ਨੂੰ ਕਹਿ ਰਿਹਾ, ਮੈਂ ਇਕੱਲੇ ਲਖਬੀਰ ਸਿੰਘ ਲੋਧੀ ਨੰਗਲ ਨੂੰ ਨਹੀਂ ਕਹਿ ਰਿਹਾ,
ਹੂੰ
ਕਿਉਂਕਿ ਹਲਕਾ ਇੱਕ ਬਹੁਤ ਵੱਡੀ ਲੰਮੀ ਸਫ਼ਰ ਹਲਕੇ 'ਚ ਕਰਨਾ ਪੈਂਦਾ ਹੈ, ਬਹੁਤ ਕਾਫੀ ਲੰਮਾ ਜਗ੍ਹਾ ਹੁੰਦੀ ਹਲਕੇ ਦੇ ਵਿੱਚ, ਕਿਲੋਮੀਟਰਾਂ ਦੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਵਿਚਰਨਾ ਪੈਂਦਾ, ਸੰਗਤ ਹੁੰਦੀ ਹੈ, ਢਾਈ ਤੋਂ ਤਿੰਨ ਲੱਖ ਪਲੱਸ ਸੰਗਤ ਹੁੰਦੀ ਹੈ, ਸੰਗਤ ਦੇ ਦੁੱਖ ਸੁੱਖ ਦੇ ਵਿੱਚ ਜਾਣਾ ਪੈਂਦਾ, ਭਾਵੇਂ ਪਾਰਟੀ ਦੇ 'ਚ ਜਾਣਾ ਪਵੇ, ਔਖਾ ਹੁੰਦਾ ਹੈ।
ਜੀ ਜੀ ਹੂੰ ਜੀ ਹੂੰ
ਉਮਰ ਦੇ ਹਿਸਾਬ ਨਾਲ ਬੰਦੇ ਨੂੰ ਸਿਆਸਤ ਛੱਡ ਕੇ ਤੇ ਦੂਸਰੇ ਬੰਦੇ ਨੂੰ ਮੌਕਾ ਦੇਣਾ ਚਾਹੀਦਾ, ਕੁਰਸੀ ਨੂੰ ਛੱਡਣੀ ਚਾਹੀਦੀ।
ਔਰ ਇਸ ਵੇਲੇ ਇੱਕ ਵੱਡਾ ਖਤਰਾ ਤੁਹਾਡੇ ਲਈ ਹੋਰ ਵੀ ਖੜਾ ਹੋ ਗਿਆ ਹੈ ਕਿ ਅਕਸਰ ਕਿਹਾ ਜਾਂਦਾ ਸੀ ਕਿ ਜਿਹੜੀ ਹਲਕਾ ਫਤਿਹਗੜ੍ਹ ਚੂੜੀਆਂ ਹੈ, ਬੀਜੇਪੀ ਜਿਹੜੀ ਹੈ ਇੱਥੇ ਵੈਂਟੀਲੇਟਰ ਤੇ, ਯਾਨੀ ਕਿ ਉਹੋ ਜਿਹਾ ਬੀਜੇਪੀ ਦਾ ਆਧਾਰ ਹੈ ਨਹੀਂ। ਰਵੀ ਕਰਨ ਸਿੰਘ ਕਾਹਲੋਂ ਆ ਚੁੱਕੇ ਨੇ, ਪੂਰੇ ਲਾਮ ਲਸ਼ਕਰ ਦੇ ਨਾਲ ਆ ਰਹੇ ਨੇ, ਪੂਰਾ ਉਹਨਾਂ ਦਾ ਜਿੰਨਾ ਵੀ ਅੱਗੇ ਅਕਾਲੀ ਦਲ ਨਾਲ ਜੁੜਿਆ ਹੋਇਆ ਕੈਡਰ ਸੀ, ਉਹਨਾਂ ਨੂੰ ਇਹ ਪੂਰੀ ਗਰੰਟੀ ਆ, ਮਾਣ ਹੈ, ਇਸ ਗੱਲ ਦਾ ਦਾਅਵਾ ਕਰ ਰਹੇ ਨੇ ਕਿ ਉਹ ਹੁਣ ਬੀਜੇਪੀ ਦੇ ਨਾਲ ਖੜ ਜਾਏਗਾ, ਯਾਨੀ ਕਿ ਉਹ ਅਕਾਲੀ ਦਲ ਦਾ ਕੈਡਰ ਉਹਨਾਂ ਦੇ ਨਾਲ ਖੜ ਜਾਏਗਾ।
ਪਰਸੋਂ ਮਾਨ ਸਾਹਿਬ ਆਏ ਗੁਰਦਾਸਪੁਰ ਵੀ, ਕਾਦੀਆਂ ਵਿਖੇ, ਹਲਕਾ ਡਿਸਟ੍ਰਿਕਟ ਗੁਰਦਾਸਪੁਰ ਕਾਦੀਆਂ ਹਲਕੇ 'ਚ ਆਏ, ਔਰ ਬਾਈ ਗੱਡੀਆਂ ਮੈਂ ਕਾਫੀ ਨਾਲ ਮੇਰੇ ਗਈਆਂ ਸੰਗਤ ਦੀਆਂ, ਔਰ ਬਾਈ ਗੱਡੀਆਂ ਉਹ ਗਈਆਂ ਜਿਹੜੇ ਅਕਾਲੀ ਦਲ ਦੇ ਦਿੱਗਜ ਪਿੰਡਾਂ ਦੇ ਵਿੱਚ ਆਗੂ ਸੀ ਔਰ ਰਵੀ ਕਰਨ ਦੇ ਨਾਲ ਰਹਿੰਦੇ ਸੀ।
ਹੂੰ ਜੀ
ਵੇਖੋ, ਰਵੀ ਕਰਨ ਪਾਰਟੀ ਦੇ ਵਿੱਚ ਕਾਫੀ ਪੁਰਾਣਾ ਰਿਹਾ ਅਕਾਲੀ ਦਲ ਪਾਰਟੀ ਦੇ ਵਿੱਚ, ਲੇਕਿਨ ਮੈਂ ਜਿੱਥੋਂ ਤੱਕ ਸਮਝਦਾ ਵੀ ਆਪਣਾ ਪੰਜਾਬ ਦੇ ਵਿੱਚੋਂ ਪੋਲੀਟੀਕਲ ਅਕਾਲੀ ਦਲ ਖਤਮ ਕਰ ਲਿਆ, ਕਿਉਂਕਿ ਪਿੰਡਾਂ ਦੇ ਵਿੱਚ ਸੰਗਤ ਪਿੰਡਾਂ ਦੇ ਵਿੱਚ ਸੰਗਤ ਨਹੀਂ ਆਉਣ ਦੇਵੇਗੀ।
ਹੂੰ ਠੀਕ ਹੈ ਜੀ।
ਪਿੰਡਾਂ ਦੇ ਵਿੱਚ ਬੀਜੇਪੀ ਪਾਰਟੀ ਨੂੰ ਨਹੀਂ ਕੋਈ ਚਾਹੁੰਦਾ, ਬੀਜੇਪੀ ਨਾਲ ਨਫ਼ਰਤ ਕਰਦੇ ਨੇ।
ਹੂੰ ਹੂੰ
ਅਜੇ ਤੇ ਸਾਡੇ ਜ਼ਖਮਾਂ ਦੇ ਖੂਨ ਸਿੰਮਣ ਡਿਆ ਹੈ।
ਹੂੰ ਹੂੰ
ਮੈਂ ਇਹ ਨਹੀਂ ਕਹਿ ਸਕਦਾ ਵੀ ਜ਼ਖਮ ਦਿੱਤੇ ਸਹੀ ਹੋ ਗਏ ਨੇ ਜਿਹੜੇ।
ਰਵੀ ਕਰਨ ਸਿੰਘ ਕਾਹਲੋਂ ਨੇ ਰਿਸਕ ਕਿਉਂ ਲਿਆ?
ਵੇਖੋ ਤੇ ਉਹਨੂੰ ਪਤਾ ਹੋ ਸਕਦਾ ਨਾ।
ਤੁਹਾਨੂੰ ਕੀ ਲੱਗਦਾ ਵੈਸੇ?
ਪੰਜਾਬ ਦੇ ਵਿੱਚ ਵੇਖੋ ਕਿੱਡਾ ਕਹਿਰ ਹੋਇਆ, ਸਾਡੇ ਕਿੰਨੇ ਭਰਾ, ਸਾਡੇ ਕਿਸਾਨ ਭਰਾ, ਸਾਡੇ ਮਜ਼ਦੂਰ ਭਰਾ ਬੀਜੇਪੀ ਦੇ ਕਾਰਨ ਸਾਡੀਆਂ ਜਾਨਾਂ ਗਈਆਂ, ਸਾਡੇ ਤੇ ਵੇਖੋ ਗੋਲੀਆਂ ਤੱਕ ਚਲਾਈਆਂ ਗਈਆਂ। ਅਜੇ ਤੇ ਜ਼ਖਮ ਸਾਡੇ ਖੂਨ ਸਿੰਮਣ ਡਿਆ ਹੈ।
ਰਵੀ ਕਰਨ ਰਵੀ ਕਰਨ ਕਾਹਲੋਂ ਰਵੀ ਕਰਨ ਕਾਹਲੋਂ ਨੂੰ ਨਹੀਂ ਪਤਾ ਇਹਦੇ ਬਾਰੇ?
ਵੇਖੋ ਜੀ, ਇਹ ਤੋਂ ਰਵੀ ਕਰਨ ਕਾਹਲੋਂ ਦੱਸ ਸਕਦਾ ਨਾ ਵੀ ਕੀ ਉਹਦੀ ਕਮਿਟਮੈਂਟ ਹੋਈ, ਕੀ ਉਹਦੀ ਗੱਲਬਾਤ ਹੋਈ, ਕੀ ਸੈਟਿੰਗ ਹੋਈ।
ਹੂੰ
ਵੇਖੋ, ਮੈਂ ਤੇ ਜਿਹੜੀ ਚੀਜ਼ ਬਾਰੇ ਹੁਣ ਮੈਨੂੰ ਪਤਾ ਨਹੀਂ ਵੀ ਰਵੀ ਕਰਨ ਦੀ ਕਮਿਟਮੈਂਟ ਕੀ ਹੋਈ ਹੈ।
ਠੀਕ ਹੈ।
ਵੇਖੋ, ਕਮਿਟਮੈਂਟ ਤੋਂ ਬਿਨਾਂ ਤੇ ਬੀਜੇਪੀ ਦੇ ਵਿੱਚ ਜਾਣਾ ਕੋਈ ਮਤਲਬ ਨਹੀਂ, ਕੋਈ ਮਤਲਬ ਬਣਦਾ ਹੀ ਨਹੀਂ।
ਠੀਕ ਹੈ। ਅੱਛਾ ਪੰਨੂ ਸਾਹਿਬ, ਹੁਣ ਬੀਜੇਪੀ ਵਾਲੇ ਇੱਕ ਨਵਾਂ ਦਾਅ ਖੇਡ ਰਹੇ, ਬੜਾ ਵੱਡਾ ਪੱਤਾ ਖੇਡ ਰਹੇ ਨੇ। ਜਿਸ ਤਰੀਕੇ ਦੇ ਨਾਲ ਕੇਜਰੀਵਾਲ ਸਾਹਿਬ ਦਿੱਲੀ ਤੋਂ ਆਣ ਕੇ ਪ੍ਰਚਾਰ ਕਰਦੇ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਆਪਣਾ ਇੱਕ ਸਟਾਰ ਪ੍ਰਚਾਰਕ ਹੈ, ਬਹੁਤ ਵੱਡਾ ਸਟਾਰ ਪ੍ਰਚਾਰਕ ਆਦਿੱਤਿਆਨਾਥ ਜੋਗੀ ਜੀ, ਜਿਹੜੇ ਕਿ ਮੁੱਖ ਮੰਤਰੀ ਨੇ ਯੂਪੀ ਦੇ, ਸੋ ਜਿਹੜੇ ਪੰਜਾਬ ਪ੍ਰਧਾਨ ਨੇ ਬੀਜੇਪੀ ਜਾਖੜ ਸਾਹਿਬ, ਉਹਨਾਂ ਵੱਲੋਂ ਚਿੱਠੀ ਲਿਖੀ ਗਈ ਹੈ ਕਿ ਲੁਧਿਆਣਾ, ਜਲੰਧਰ ਤੇ ਬਟਾਲਾ ਦੇ ਲਈ ਇਹਨਾਂ ਕੋਲੋਂ ਟਾਈਮ ਲਿਆ ਜਾਵੇ, ਇਹਨਾਂ ਦੇ ਅਸੀਂ ਉੱਥੇ ਸ਼ੋਅ ਕਰਾਣੇ ਨੇ। ਤਾਂ ਤੁਹਾਨੂੰ ਕੀ ਲੱਗਦਾ ਜੀ, ਯੋਗੀ ਅਗਰ ਬਟਾਲੇ ਦੇ ਵਿੱਚ ਆ ਜਾਂਦੇ ਨੇ ਤੇ ਐਨਰਜੀ ਭਰ ਜਾਣਗੇ? ਕਿਉਂਕਿ ਪ੍ਰਵਾਸੀ ਵੋਟ ਬੈਂਕ ਬਹੁਤ ਜੇ, ਇਹ ਯਾਦ ਰੱਖੋ, ਪ੍ਰਵਾਸੀ ਵੋਟ ਬੈਂਕ ਬਹੁਤ ਹੈ ਯੂਪੀ ਬਿਹਾਰ ਦਾ।
ਵੇਖੋ, ਤੁਸੀਂ ਤੁਸੀਂ ਨਾਂ ਲਿਆ ਤੁਸੀਂ ਨਾਂ ਲਿਆ ਕੇਜਰੀਵਾਲ ਸਾਹਿਬ ਪੰਜਾਬ 'ਚ।
ਹੂੰ
ਮੈਂ ਤੁਹਾਨੂੰ ਇੱਕੋ ਹੀ ਸ਼ਾਰਟ ਦੇ ਵਿੱਚ ਦੱਸਣਾ ਚਾਹੁੰਦਾ ਵੀ ਕੇਜਰੀਵਾਲ ਸਾਹਿਬ ਦੀਆਂ ਪੰਜਾਬ 'ਚ ਫੇਰੀਆਂ ਗਿਣ ਲਿਓ।
ਹੂੰ
ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸ਼ੁਰੂ ਹੋਈ ਹੈ, ਪਾਰਟੀ ਸ਼ੁਰੂ ਹੋਈ ਹੈ, ਕੇਜਰੀਵਾਲ ਸਾਹਿਬ ਜੀ ਕਿੰਨੀਆਂ ਫੇਰੀਆਂ ਤੇ ਜੋਗੀ ਸਾਹਿਬ ਜੀ ਮੈਂ ਨਹੀਂ ਕਦੀ ਵੀ ਪੰਜਾਬ 'ਚ ਵੇਖੇ।
ਯੋਗੀ ਸਾਹਿਬ ਆਉਣਾ ਕਿਉਂ ਚਾਹੁੰਦੇ ਨੇ, ਸਵਾਲ ਇਹ ਹੈ।
ਇਹ ਵੇਖੋ ਵੇਖੋ ਇਹ ਆਪਣੇ ਪੋਲੀਟੀਕਲ ਇਹਨਾਂ ਦੇ ਹੋ ਸਕਦੇ ਕੋਈ ਟੌਂਟੇ ਹੋਣ, ਕੋਈ ਇਹਨਾਂ ਨੂੰ ਲੱਗਦਾ ਹੋਵੇ ਵੀ ਸ਼ਾਇਦ ਜੋਗੀ ਦੇ ਜਾਇਆ ਬਟਾਲੇ 'ਚੋਂ
ਇਹ ਵੀ ਤੇ ਹੋ ਸਕਦਾ ਉਹਨਾਂ ਨੂੰ ਲੱਗਦਾ ਹੋਵੇ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਨਾ ਤਾਂ ਗੈਂਗਸਟਰਾਂ ਨੂੰ ਕਾਬੂ ਕਰ ਸਕੀ ਹੈ ਤੇ ਨਾ ਹੀ ਇਹ ਜਿਹਨੇ ਰੋਬਰੀ ਕਰਨ ਵਾਲੇ ਨੇ, ਲੁੱਟ ਖੋਹ ਕਰਨ ਵਾਲੇ ਉਹਨਾਂ ਨੂੰ ਕਾਬੂ ਕਰ ਸਕੀ ਹੈ ਤੇ ਨਾ ਹੀ ਇੱਥੇ ਨਸ਼ੇ ਤੇ ਕਾਬੂ ਕਰ ਸਕੀ ਹੈ।
ਨਹੀਂ।
ਇਹ ਇਲਜ਼ਾਮ ਅਕਸਰ ਉਹ ਲੋਕ ਲਗਾਉਂਦੇ ਨੇ ਔਰ ਉਹਨਾਂ ਨੂੰ ਲੱਗਦਾ ਕਿ ਜੇਕਰ ਯੋਗੀ ਆਣ ਕੇ ਸਟੇਜ ਦੇ ਉੱਤੋਂ ਅਨਾਉਂਸ ਕਰ ਦਿੰਦਾ ਕਿ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਯੂਪੀ ਵਰਗਾ ਹੋਵੇ, ਤਾਂ ਇੱਥੇ ਹਵਾ ਬਦਲ ਸਕਦੀ ਹੈ ਔਰ ਲੋਕੀ ਇਹ ਕਹਿ ਦੇਣ ਕਿ ਹਾਂ, ਯੋਗੀ ਦੀ ਡਿਮਾਂਡ ਕਰਨ ਲੱਗ ਪੈਣ ਵੀ ਨਹੀਂ, ਸਾਨੂੰ ਯੋਗੀ ਵਰਗਾ ਸੀਐਮ ਚਾਹੀਦਾ।
ਵੇਖੋ, ਮੈਂ ਗੱਲ ਕਰਾਂ ਜੇ ਨਸ਼ੇ ਦੀ ਗੱਲ ਕਰਾਂ, ਗੈਂਗਸਟਰਵਾਦ ਦੀ, ਤੁਸੀਂ ਕਾਂਗਰਸ ਦੇ ਟਾਈਮ ਤੇ, ਮੈਂ ਸੰਗਤ ਸਾਰੀ ਨੂੰ ਕਹਿਣਾ, ਓਪਨ ਚੈਲੰਜ ਕਰਦਾ, ਕਾਂਗਰਸ ਦੀ ਪੰਜ ਸਾਲ ਦੀ ਕਾਰਗੁਜ਼ਾਰੀ 'ਚ, ਆਮ ਆਦਮੀ ਪਾਰਟੀ ਦੀ ਦੋ ਸਾਲ ਦੀ ਕਾਰਗੁਜ਼ਾਰੀ 'ਚ ਥਾਣੇ ਦੇ ਵਿੱਚ ਦੇਖੋ ਕਿੰਨੇ ਨਸ਼ੇ ਦੇ ਪਰਚੇ ਦਰਜ ਹੋਏ ਨੇ।
ਹੂੰ ਹੂੰ ਹੂੰ
ਦੇਖੋ, ਨਸ਼ਾ ਇੱਕ ਬੜਾ ਵੱਡਾ ਮੁੱਦਾ ਹੈ।
ਹੂੰ
ਮੈਂ ਆਸਟ੍ਰੇਲੀਆ ਦੀ ਧਰਤੀ ਤੇ ਵੀ ਗਿਆ, ਮੈਂ ਨਿਊਜ਼ੀਲੈਂਡ ਦੀ ਧਰਤੀ ਤੇ ਵੀ ਗਿਆ, ਜਿਨ੍ਹਾਂ ਨੇ ਕਰੋਨਾ ਨਹੀਂ ਐਂਟਰ ਹੋਣ ਦਿੱਤਾ। ਮੈਂ ਉੱਥੇ ਜਾ ਕੇ ਵੀ ਇਹ ਚੀਜ਼ ਚੈੱਕ ਕੀਤੀ ਔਰ ਉੱਥੇ ਵੀ ਨਸ਼ੇ ਦਾ ਕਾਰੋਬਾਰ ਹੈ।
ਹੂੰ
ਇਹਨੂੰ ਦੇਖੋ, ਮੈਂ ਤੇ ਬੇਨਤੀ ਕਰਦਾ ਹਾਂ ਸਾਰੇ ਪੰਜਾਬ ਦੀ ਸੰਗਤ ਨੂੰ, ਇਹਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਚੀਜ਼ ਨੂੰ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਨਸ਼ੇ ਦੇ ਪਿੱਛੇ ਥੋੜਾ ਖੁਦ ਧਿਆਨ ਦਈਏ ਸਾਰੇ।
ਹੂੰ ਯੋਗੀ ਦਾ ਕੋਈ ਅਸਰ ਹੋਏਗਾ? ਮੇਰਾ ਸਵਾਲ ਹੈ।
ਨਹੀਂ ਜੀ, ਨਹੀਂ, ਜੋਗੀ ਜਾਗੀ ਦਾ ਅਸਰ ਨਹੀਂ ਚੱਲਣਾ। ਇਹ ਸਿਆਸਤ ਦੇ ਵਿੱਚ ਜਿੱਦਾਂ ਪ੍ਰਸਾਦ ਦੇ ਵਿੱਚ ਡੱਡੂ ਆਉਂਦੇ ਨੇ, ਉਹ ਡੱਡੂ ਪ੍ਰਸਾਦ ਦੇ ਵਿੱਚ ਥੋੜੇ ਦਿਨ ਗੜਿਆ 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 ਕਰਨਾ ਉਹਨਾਂ ਨੇ, ਥੋੜੇ ਦਿਨ ਗੜਿਆ ਗੜਿਆ ਕਰਕੇ ਚੱਲ ਜਾਣਾ।
ਹੂੰ ਹੂੰ
ਕੋਈ ਜੋਗੀ ਜਾਗੀ ਦਾ ਨਹੀਂ ਇੱਥੇ ਅਸਰ ਹੋਣਾ, ਕੋਈ ਅਸਰ ਨਹੀਂ ਹੋਣਾ ਜੋਗੀ ਦੇ ਇੱਥੇ।
ਅੱਛਾ,
ਇਹਨਾਂ ਦੇ ਹੁਣ ਉਹਨਾਂ ਦੇ ਕੋਲ ਕੋਈ ਰਸਤਾ ਨਹੀਂ ਹੈ। ਵੇਖੋ ਹੁਣ ਚੀਕਾਂ ਨਿਕਲਣ ਡਈਆਂ ਨੇ, ਚੀਕਾਂ।
ਠੀਕ ਹੈ। ਕਾਂਗਰਸ ਪਾਰਟੀ ਵੱਲੋਂ ਇਸ ਵੇਲੇ ਬੜੀ ਸਖਤ ਟੱਕਰ ਦਾ ਦਾਅਵਾ ਕੀਤਾ ਜਾ ਰਿਹਾ ਹੈ, ਕਿਉਂਕਿ ਸੁਖਜਿੰਦਰ ਸਿੰਘ ਰੰਧਾਵਾ ਪੂਰੇ ਲਾਮ ਲਸ਼ਕਰ ਦੇ ਨਾਲ ਰਾਤ ਦਿਨ ਉਹ ਵੀ ਮਿਹਨਤ ਕਰ ਰਹੇ ਨੇ, ਜਿਸ ਤਰੀਕੇ ਨਾਲ ਤੁਹਾਡੇ ਕੈਂਡੀਡੇਟ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਕਰ ਰਹੇ ਨੇ।
ਚੀਕਾਂ।
ਬੜਾ ਸਖਤ ਮੁਕਾਬਲਾ ਚੱਲ ਰਿਹਾ ਇਸ ਵੇਲੇ। ਤੁਹਾਨੂੰ ਕੀ ਲੱਗਦਾ ਜੀ, ਜਿਹੜੀ ਟੱਕਰ ਹੈ ਕਾਂਗਰਸ ਦੇ ਨਾਲ ਕਿਹੋ ਜਿਹੀ ਹੋਣ ਵਾਲੀ ਹੈ?
ਵੇਖੋ ਜੀ, ਸੁਖਜਿੰਦਰ ਸਿੰਘ ਰੰਧਾਵਾ, ਜੇ ਮੈਂ ਸੱਚਾਈ ਗੱਲ ਕਰਾਂ, ਬਿਲਕੁਲ ਸੱਚਾਈ ਹੈ, ਸਾਡੇ ਪੱਤਰਕਾਰ ਵੀਰਾਂ ਦੇ ਨਾਲ ਕੀ ਲਿਹਾਜ਼ਾ ਸੀ ਇਹਨਾਂ ਦਾ, ਵੀਡੀਓ ਆਈ ਹੈ, ਪਿੰਡਾਂ ਦੀ ਸੰਗਤ ਦੇ ਨਾਲ ਇਹਨਾਂ ਦਾ ਕੀ ਲਿਹਾਜ਼ਾ ਹੈ, ਪਿੰਡਾਂ ਦੇ ਮੋਹਤਬਰਾਂ ਤੱਕ ਇਹ ਇੱਕੋ ਮੈਂ ਸ਼ਬਦ ਨਹੀਂ ਬੋਲ ਸਕਦਾ ਮੀਡੀਆ ਦੇ ਵਿੱਚ ਵੀ ਇਹੋ ਜਿਹੇ ਸ਼ਬਦ ਬੋਲਦੇ, ਮਾੜੇ ਸ਼ਬਦ।
ਹੂੰ
ਪੂਰੀ ਗੁਰਦਾਸਪੁਰ ਦੀ ਸੰਗਤ ਇਹਨਾਂ ਨੂੰ ਜਾਣਦੀ ਹੈ। ਡੇਰਾ ਬਾਬਾ ਨਾਨਕ ਦੇ ਵਿੱਚੋਂ ਮੈਨੂੰ ਵੀਰ ਮਿਲਣ ਆਉਂਦੇ ਨੇ ਐਜ ਏ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਔਰ ਉਹ ਵੀ ਠੋਕ ਕੇ ਸੁਖਜਿੰਦਰ ਸਿੰਘ ਰੰਧਾਵਾ ਦੀ ਵਿਰੋਧਤਾ ਕਰਨਗੇ।
ਹੂੰ
ਔਰ ਸੁਖਜਿੰਦਰ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਐਮਐਲਏ ਬਣੇ ਸੀ ਨਾ, ਔਰ ਡੇਰਾ ਬਾਬਾ ਨਾਨਕ ਨੂੰ ਚਾਰ ਤਰੀਕ ਨੂੰ ਦੇਖੋ ਇਹਦੇ ਹਾਲਾਤ ਕੀ ਹੁੰਦੇ ਨੇ ਡੇਰਾ ਬਾਬਾ।
ਜੀ, ਸੁੱਚਾ ਸਿੰਘ ਲੰਗਾਹ, ਉਹਨਾਂ ਬਾਰੇ ਕੀ ਹੈ? ਉਹ ਆਏ ਦਿਨ ਕੋਈ ਨਾ ਕੋਈ ਸਿਆਸਤ 'ਚ ਧਮਾਕਾ ਵੀ ਕਰ ਰਿਹਾ ਤੇ ਸੁੱਚਾ ਸਿੰਘ ਲੰਗਾਹ ਦਾ ਅਕਾਲੀ ਦਲ ਨੂੰ ਫਾਇਦਾ ਹੋਣ ਵਾਲਾ ਕਿ ਨੁਕਸਾਨ? ਤੇ ਬਾਈ ਤਰੀਕ ਨੂੰ ਦੱਸਿਆ ਜਾ ਰਿਹਾ ਕਿ ਇੱਕ ਵੱਡਾ ਡਿਸੀਜਨ ਲੈਣਗੇ।
ਵੇਖੋ ਜੀ, ਅਕਾਲੀ ਦਲ ਦਾ ਤੇ ਮੇਰੇ ਹਿਸਾਬ ਨਾਲ ਤੁਸੀਂ ਨਾਂ ਲੈ ਕੇ ਆਪਣਾ ਵੀ ਟਾਈਮ ਨਾ ਖਰਾਬ ਕਰੋ ਤੇ ਮੇਰਾ ਮੇਰਾ ਵੀ ਨਾ ਹੀ ਕਰੋ। ਅਕਾਲੀ ਦਲ ਦਾ ਵੇਖੋ, ਇਹਨਾਂ ਨੇ ਗੁਟਕਾ ਸਾਹਿਬ ਗੁਰੂ ਘਰਾਂ ਦੇ ਵਿੱਚ ਆਪ ਹੀ ਖੁਦ ਹੀ ਬੋਲਿਆ ਵੀ ਬੇੜਾ ਗਰਕ ਹੋ ਜੇ, ਤੇ ਉਹ ਹੋ ਗਿਆ। ਅਕਾਲੀ ਦਲ ਦਾ ਤੇ ਵੇਖੋ ਸਤਿਕਾਰਯੋਗ ਸਾਡੇ ਜਿਹੜੇ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਕਹਾਉਣ ਵਾਲੇ, ਉਹਨਾਂ ਨੇ ਅਕਾਲੀ ਦਲ ਪਾਰਟੀ ਖਤਮ ਕਰਤੀ ਆਪਣੇ ਆਪ ਨੂੰ।
ਹੂੰ ਕੱਲ ਬਟਾਲਾ 'ਚ ਪ੍ਰੈਸ ਕਾਨਫਰੰਸ ਕੀਤੀ ਹੈ ਪੰਨੂ ਸਾਹਿਬ, ਉਹਨਾਂ ਨੇ ਲਾਲੀ ਮਜੀਠੀਆ ਨਹੀਂ ਕਿ
ਮੈਂ ਨਹੀਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ। ਵੇਖੋ ਲਾਲੀ ਮਜੀਠੀਆ ਜੀ, ਵੇਖੋ ਮੈਂ ਜਿਹੜੀ ਗੱਲ ਮੈਂ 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 ਦੱਸਦਾ ਤੁਹਾਨੂੰ, ਉਹ ਲਾਲੀ ਮਜੀਠੀਆ ਜੀ ਦਾ ਮੈਂ ਨਹੀਂ ਜੀ ਨਹੀਂ, ਵੇਖੋ ਲਾਲੀ ਮਜੀਠੀਆ ਜੀ ਬੜੇ ਸਤਿਕਾਰਯੋਗ ਭਰਾ ਸੀ ਸਾਡੇ, ਇੱਦਾਂ ਦੀ ਗੱਲ ਨਹੀਂ ਕੋਈ।
ਲੈ ਲਏ ਨੇ ਉਹਨਾਂ ਨੇ, ਤੁਹਾਡੀ ਪਾਰਟੀ ਦੇ ਨੇ। ਟੀਸੀ ਦਾ ਬੇਰ ਉਹਨਾਂ ਤੋੜ ਲਿਆ ਤੁਹਾਡੀ ਪਾਰਟੀ ਦਾ। ਜੀ ਜੀ।
ਲੇਕਿਨ ਮੈਂ ਜਿਹੜੀ ਤੁਸੀਂ ਗੱਲ ਕਰ ਰਹੇ ਜਰਨੈਲ, ਮੈਂ ਨਹੀਂ ਕਹਿ ਰਿਹਾ, ਉਹ ਆਪਣੇ ਆਪ ਨੂੰ ਕਹਾਉਣ ਵਾਲੇ ਜਰਨੈਲ ਹੈ, ਆਪਣੇ ਆਪ ਨੂੰ ਜਰਨੈਲ ਕਹਾਉਣ ਵਾਲੇ, ਮੈਂ ਨਹੀਂ ਕਹਿ ਰਿਹਾ।
ਹੂੰ ਜਦੋਂ ਤੁਸੀਂ ਹੁਣ ਪੰਨੂ ਸਾਹਿਬ ਜਨਤਾ ਦੀ ਕਚਹਿਰੀ 'ਚ ਜਾਓਗੇ, ਦੋ ਸਵਾਲ ਆਮ ਤੌਰ ਤੇ ਜਨਤਾ ਦੀ ਉੱਤੇ ਘੁੰਮ ਰਹੇ ਨੇ। ਸਭ ਤੋਂ ਪਹਿਲਾਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ, ਉਹਨੇ ਗੱਜ ਵੱਜ ਕੇ ਕਿਹਾ ਕਿ ਜਿਹੜਾ ਨਸ਼ਾ ਵਿਕਦਾ ਹੈ ਉਹ ਚੱਡਾ ਜੀ ਦਾ ਵਿਕਦਾ ਹੈ, ਰਾਘਵ ਚੱਡੇ ਦਾ ਗੱਜ ਕੇ ਉਹਨੇ ਨਾਂ ਲਿਆ। ਇਹ ਹੁਣ ਆਮ ਆਦਮੀ ਪਾਰਟੀ ਇਹਦੀ ਤਫਤੀਸ਼ ਕਿਉਂ ਨਹੀਂ ਕਰਾਉਂਦੀ ਕਿ ਦੋਨਾਂ 'ਚ ਝੂਠਾ ਕੌਣ ਹੈ, ਤੇ ਜਿਹੜਾ ਵੀ ਝੂਠਾ ਉਹਦੇ ਤੇ ਸਖਤ ਕਾਰਵਾਈ ਕਿਉਂ ਨਹੀਂ ਹੁੰਦੀ?
ਮੇਰੀ ਖੁਦ ਵੀ ਗੱਲ ਹੋਈ ਹੈ ਇਸ ਦੇ ਮੁੱਦੇ ਤੇ, ਮੇਰੀ ਗੱਲ ਹੋਈ ਹੈ।
ਜੀ
ਥੋੜੇ ਸਮੇਂ ਤੱਕ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ,
ਠੀਕ ਹੈ, ਓਕੇ, ਸੱਚ ਬਾਹਰ ਆਏਗਾ।
ਸਾਰਾ ਕੁਝ ਬਾਹਰ ਆਏਗਾ।
ਤੁਹਾਨੂੰ ਕੀ ਲੱਗਦਾ ਬਿਆਨ ਕਿ ਸਾਜ਼ਿਸ਼ ਦਾ?
ਵੇਖੋ ਜੀ, ਵੇਖੋ ਮੈਂ ਇੱਕੋ ਗੱਲ ਤੁਹਾਡੇ ਨਾਲ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਨੂੰ ਮੈਂ ਨਿੱਜੀ ਬਹੁਤ ਕਲੋਜ਼ ਜਾਣਦਾ, ਉਹਨਾਂ ਦਾ ਤੁਸੀਂ ਸਟੇਜਾਂ ਤੇ ਬਿਆਨ ਵੀ ਸੁਣਿਆ ਹੋਊਗਾ ਵੀ ਜਿੱਦਣ ਭਗਵੰਤ ਮਾਨ ਦੀਆਂ, ਸਰਦਾਰ ਭਗਵੰਤ ਸਿੰਘ ਮਾਨ ਖੁਦ ਕਹਿੰਦੇ ਨੇ ਵੀ ਜਿੱਦਣ ਤੁਹਾਡੇ ਸੀਐਮ ਦੀਆਂ ਕੋਈ ਬੱਸਾਂ 'ਚ ਹਿੱਸਾ ਪੈ ਜਾਊਗਾ ਜਾਂ ਕਿਤੇ ਕੋਈ ਕਾਰੋਬਾਰ 'ਚ ਹਿੱਸਾ ਪੈ ਜਾਊ, ਉਦੋਂ ਸਮਝ ਲਓ ਵੀ ਪੱਗ ਨੂੰ ਦਾਗ ਲੱਗ ਗਿਆ।
ਜੀ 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 ਹੂੰ ਜੀ ਜੀ ਜੀ
ਇਸ ਕਰਕੇ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਥੋੜ੍ਹਾ, ਉਹ ਵੀ ਤੁਸੀਂ ਦੇਖਦੇ ਹੋਗੇ ਇੱਕ ਘੰਟੇ ਬਾਅਦ ਕਿਤੇ, ਇੱਕ ਘੰਟੇ ਬਾਅਦ ਕਿਤੇ, ਇੱਕ ਘੰਟੇ ਬਾਅਦ ਕਿਤੇ ਨਹੀਂ। ਇਹਨਾਂ ਗੱਲਾਂ ਦਾ ਇੱਕ ਇੱਕ ਗੱਲ ਦਾ ਸੱਚ ਸਾਹਮਣੇ ਲਿਆਂਦਾ ਜਾਊਗਾ, ਇੱਕ ਇੱਕ ਗੱਲ ਦਾ, ਇੱਕ ਇੱਕ ਗੱਲ ਦਾ, ਇੱਕ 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 ਗੱਲ ਦਾ ਗੱਲ।
ਇੱਕ ਇੱਕ ਗੱਲ ਦਾ ਜਿਹੜਾ ਸੱਚ ਸਾਹਮਣੇ ਆਏਗਾ। ਜਿਹੜਾ ਨਾਰਾ ਵੱਜ ਰਿਹਾ ਜੀ, ਅਬ ਕੀ ਬਾਰ ਚਾਰ ਸੌ ਪਾਰ, ਕੀ ਲੱਗ ਰਿਹਾ?
ਵੇਖੋ ਜੀ, ਕੋਈ ਵੀ ਜਦੋਂ ਮੈਦਾਨ 'ਚ ਉਤਰਦਾ, ਕੋਈ ਇਹ ਥੋੜ੍ਹੀ ਕਹਿੰਦਾ
ਹੂੰ
ਬੀਜੇਪੀ ਦਾ ਬੜੀ ਬੁਰੀ ਤਰ੍ਹਾਂ ਲੱਕ ਟੁੱਟੂਗਾ। ਮੈਂ ਦੂਜੀਆਂ ਸਟੇਟਾਂ ਦੇ ਵਿੱਚ ਵੀ ਗਿਆ, ਮੈਨੂੰ ਇਲੈਕਸ਼ਨ ਦੇ ਵਿੱਚ ਪਾਰਟੀ ਨੇ ਮੌਕਾ ਦਿੱਤਾ, ਐਮ ਐਲ ਏ ਦੀ ਇਲੈਕਸ਼ਨਾਂ ਹੋਈਆਂ, ਮੈਂ ਉਹਨਾਂ 'ਚ ਵੀ ਗਿਆ।
ਠੀਕ ਹੈ। ਹੂੰ ਹੂੰ
ਬੀਜੇਪੀ ਦਾ ਬਹੁਤ ਬੁਰੀ ਤਰ੍ਹਾਂ ਲੱਕ ਟੁੱਟੂਗਾ ਪੰਜਾਬ ਦੇ ਵਿੱਚ, ਬਹੁਤ ਬੁਰੀ ਤਰ੍ਹਾਂ।
ਪੰਨੂ ਸਾਹਿਬ, ਲੋਕ ਸਭਾ ਸੀਟ ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਵਿੱਚੋਂ ਤੁਹਾਨੂੰ ਲੱਗਦਾ ਕਿ ਜਿਮਨੀ ਚੋਣ ਹੋਏਗੀ ਕਿ ਬਟਾਲੇ ਜਿਮਨੀ ਚੋਣ ਹੋਏਗੀ?
ਵੇਖੋ ਜੀ, ਜਿੱਦਣ ਸਾਡੇ ਸ਼ੈਰੀ ਵੀਰ ਨੂੰ ਟਿਕਟ ਪਾਰਟੀ ਨੇ ਦੇ ਕੇ ਨਵਾਜਿਆ ਸੀ ਨਾ,
ਹੂੰ
ਮੈਂ ਉੱਦਣ ਹੀ ਚਾਰ ਜੂਨ ਦੀ ਵਧਾਈ ਵੀ ਦੇ ਦਿੱਤੀ ਭਰਾ ਨੂੰ।
ਐਡਵਾਂਸ।
ਬਟਾਲੇ ਦੇ ਵਿੱਚ ਢੋਲ ਵੀ ਵੱਜਣਗੇ, ਲਲਕਾਰੇ ਵੀ ਛੱਡਾਂਗੇ, ਜਨਕਾਰੇ ਵੀ ਛੱਡੂਗੀ ਸੰਗਤ, ਸਾਰੇ ਧਰਮਾਂ ਦਾ ਸਤਿਕਾਰ ਵੀ ਕਰਾਂਗੇ।
ਹੂੰ ਹੂੰ
ਔਰ ਪੂਰੇ ਬਟਾਲੇ ਦੇ ਵਿੱਚ ਬੜੀਆਂ ਖੁਸ਼ੀ ਦੇ ਮਾਹੌਲ ਹੈ, ਪੂਰੇ ਬਟਾਲੇ ਦੇ ਵਿੱਚ ਬੜੀਆਂ ਚਾਰ ਤਰੀਕ ਨੂੰ ਤੁਹਾਨੂੰ ਬਹੁਤ ਕੁਝ ਬਟਾਲੇ ਦੇ ਵਿੱਚ ਦੇਖਣ ਨੂੰ ਮਿਲੇਗਾ।
ਹੂੰ
ਦੋ ਇੰਜਣ ਲੱਗਣਗੇ ਬਟਾਲੇ ਨੂੰ, ਥੋੜ੍ਹੇ ਸਮੇਂ ਤੱਕ ਇੰਜਣ ਡਬਲ ਹੋਊਗਾ।
ਕਿਆ
ਜਿੱਦਾਂ ਤੁਸੀਂ ਵੇਖਿਆ ਹੋਵੇਗਾ ਇੱਕ ਬਰਫ਼ ਦੇ ਉੱਤੇ ਸਨੋ ਸਕੂਟਰ ਚੱਲਦੇ ਨੇ, ਉਹ ਬਹੁਤ ਪਾਵਰਫੁਲ ਹੁੰਦੇ ਨੇ।
ਹੂੰ ਜੀ।
ਉਹਨਾਂ ਦੇ ਵਿੱਚ ਏ ਕਲਾਸ ਹੈਲੀ ਦਾ ਜਿਹੜਾ ਪੈਟਰੋਲ ਉਹ ਪਾਇਆ ਜਾਂਦਾ ਹੈ। ਬਟਾਲੇ ਨੂੰ ਦੋ ਇੰਜਣ ਮਿਲਣਗੇ ਥੋੜ੍ਹੇ ਸਮੇਂ ਤੱਕ।
ਮਸੀਹ ਭਾਈਚਾਰੇ ਦੇ ਵਾਕਿਆ ਹੀ ਚ ਕੀ ਸੱਚਾਈ ਹੈ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜਨਾ ਜਾਂ ਤੁਹਾਡੇ ਨਾਲ ਜੁੜਨਾ, ਇਹ ਕੀ ਜਾਦੂ ਚੱਲ ਰਿਹਾ ਹੈ?
ਪ੍ਰਮਾਤਮਾ ਅੱਗੇ ਇਹੋ ਅਰਦਾਸ ਕਰਦਾ ਵੀ ਪ੍ਰਮਾਤਮਾ ਸਾਡੇ ਮਸੀਹ ਭਾਈਚਾਰੇ ਤੇ ਮਿਹਰ ਭਰਿਆ ਹੱਥ ਰੱਖੀ।
ਹਾਂ
ਇਹਨਾਂ ਨੂੰ ਹਮੇਸ਼ਾ ਵਰਤਿਆ ਗਿਆ ਹੈ, ਅਕਾਲੀ ਦਲ ਪਾਰਟੀ ਨੇ, ਕਾਂਗਰਸ ਪਾਰਟੀ ਨੇ ਵਰਤਿਆ, ਇਲੈਕਸ਼ਨ ਦੇ ਟਾਈਮ ਤੇ ਵਰਤਦੇ ਸੀ।
ਹੂੰ
ਮੈਂ ਪੂਰੇ ਫਤਿਹਗੜ੍ਹ ਚੂੜੀਆਂ ਦੇ ਜਿੰਨੇ ਵੀ ਸਾਡੇ ਮਸੀਹ ਭਾਈਚਾਰੇ ਦੇ ਵਾਸੀ, ਸਾਰਿਆਂ ਨੂੰ ਪਿੰਡ ਪਿੰਡ ਜਾ ਕੇ ਵਚਨ ਦੇ ਕੇ ਆਇਆ, ਜਿੱਥੇ ਵੀ ਭਰਾਵਾਂ ਨੂੰ ਚਰਚ ਦੀ ਲੋੜ ਹੋਊਗੀ ਚਰਚ ਬਣਾ ਕੇ ਦੇਵਾਂਗੇ।
ਜੀ,
ਜਿੱਥੇ ਵੀ ਭਰਾਵਾਂ ਨੂੰ ਕਬਰਸਤਾਨ ਦੇ ਵਿੱਚ ਬਹੁਤ ਤੰਗੀਆਂ ਨੇ, ਛੋਟੇ ਨੇ ਕਬਰਸਤਾਨ, ਕਿਉਂਕਿ ਜਦੋਂ ਪਰਮਾਤਮਾ ਨਾ ਕਰੇ ਕਿਸੇ ਦੀ ਮੌਤ ਆਵੇ, ਲੇਕਿਨ ਵੇਖੋ ਜਿਹੜੇ ਇਨਸਾਨ ਨੇ ਜ਼ਿੰਦਗੀ ਤੇ ਜਨਮ ਲਿਆ ਉਹਨੇ ਜਾਣਾ
ਇਹ ਵਚਨ ਹੈ ਕਿ ਲਾਲਚ ਹੈ?
ਨਹੀਂ। ਵੇਖੋ, ਮੈਂ ਲਾਸਟ ਦੇ ਵਿੱਚ ਤੁਹਾਨੂੰ ਦੱਸਦਾ, ਜੇ ਮੈਂ ਜਿਹੜੇ ਜਿਹੜੇ ਮੈਂ ਵਾਅਦੇ ਕਰ ਰਿਹਾ ਕਬਰਸਤਾਨਾਂ ਨੂੰ ਵੱਡੇ ਕਰਾਂਗੇ ਤਾਂ ਜੋ ਮੁਸ਼ਕਿਲ ਨਾ ਆਵੇ। ਵਚਨ ਹੈ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ 'ਚ ਮੈਂ ਮਸੀਹ ਭਾਈਚਾਰੇ ਦੀ ਕਚਹਿਰੀ 'ਚ, ਪੂਰੀ ਸੰਗਤ ਦੀ ਕਚਹਿਰੀ ਦੇ ਵਿੱਚ ਜਾਣਾ ਹੈ, ਐਮ ਐਲ ਏ ਦੀਆਂ ਵੋਟਾਂ ਲੈਣ ਮੈਂ ਸਤਾਈ ਦੇ ਵਿੱਚ ਜਾਣਾ ਹੈ।
ਠੀਕ ਹੈ। ਹੂੰ
ਇਹ ਮੈਂ ਵਾਅਦੇ ਪੂਰੇ ਕਰਕੇ ਜਾਣਾ ਹੈ, ਇਹ ਮੈਂ ਲਾਲਚ ਨਹੀਂ ਦੇ ਰਿਹਾ। ਔਰ ਮੈਂ ਸੰਗਤ ਨੂੰ ਕਿਹਾ ਜੇ ਤੁਹਾਡੇ ਕੰਮ ਕਰੂੰਗਾ ਤੇ ਤੁਸੀਂ ਮੈਨੂੰ ਵੋਟਾਂ ਸਤਾਈ ਦੇ ਵਿੱਚ ਪਾਉਣੀਆਂ, ਮੈਂ ਵੋਟਾਂ ਦਾ ਹੱਕਦਾਰ।
ਹੂੰ
ਜੇ ਮੈਂ ਕੰਮ ਨਹੀਂ ਕਰੂੰਗਾ ਤਾਂ ਫਿਰ ਮੈਂ ਵੋਟਾਂ ਦਾ ਹੱਕਦਾਰ ਨਹੀਂ ਹਾਂ। ਸਮਾਜ
ਬਲਬੀਰ ਸਿੰਘ ਪੰਨੂ ਆਪਣੇ ਹਲਕੇ ਦੇ ਵਿੱਚ ਕਿਹੜੀ ਪਾਰਟੀ ਨੂੰ ਚੈਲੰਜ ਮੰਨਦਾ ਹੈ, ਕਿਹੜੀ ਪਾਰਟੀ ਦੇ ਨਾਲ ਟੱਕਰ ਮੰਨਦਾ ਹੈ, ਕਿ ਜਾਂ ਫਿਰ ਇਹ ਕਹਿੰਦਾ ਕਿ ਤਿੰਨੇ ਹੋ ਜਾਓ ਇੱਕ ਪਾਸੇ ਤੇ ਮੈਂ ਇਕੱਲਾ ਹੀ ਵੜਾਂ?
ਉਹ ਤਾਂ ਭਾਜੀ ਤੁਹਾਨੂੰ ਸੋਸ਼ਲ ਮੀਡੀਆ ਦੱਸ ਰਿਹਾ ਹੈ, ਸੰਗਤ ਦੱਸ ਰਹੀ ਹੈ, ਸੜਕਾਂ ਦੱਸ ਰਹੀਆਂ ਨੇ, ਕੰਮ ਦੱਸ ਰਹੇ ਨੇ।
ਹੂੰ ਪੰਨੂ ਕਿਉਂ ਨਹੀਂ ਦੱਸਦਾ? ਪੰਨੂ ਦੱਸੇ ਨਾ, ਆਪਾਂ ਸੋਸ਼ਲ ਮੀਡੀਆ ਤੋਂ ਕੀ ਲੈਣਾ, ਮੈਂ ਤਾਂ ਪੰਨੂ ਤੋਂ ਪੁੱਛ ਰਿਹਾ।
ਨਹੀਂ, ਮੈਂ ਮੈਂ ਵੇਖੋ ਮੈਂ ਮੈਂ ਵੇਖੋ ਮੈਂ ਕੌਣ ਹੁੰਦਾ ਦੱਸਣ ਵਾਲਾ।
ਇਹ ਸੰਗਤ ਵੱਡੀ ਹੈ, ਇਹ ਸੰਗਤ ਨੇ ਵੇਖਣਾ ਹੈ ਕਿਹੜੀ ਪਾਰਟੀ ਚੰਗੀ ਹੈ, ਕਿਹੜਾ ਲੀਡਰ ਚੰਗਾ ਹੈ।
ਹੂੰ
ਵੇਖੋ, ਉਮੀਦ ਸ਼ਹਿਰੀ ਨੂੰ ਇੱਕ ਉਮੀਦ, ਉਮੀਦਵਾਰ, ਇੱਕ ਉਮੀਦਵਾਰ ਕਿਹਾ ਜਾਂਦਾ।
ਜੀ ਜੀ ਜੀ
ਸ਼ਹਿਰੀ ਦੇ ਉੱਤੇ ਉਮੀਦ ਹੈ, ਇੱਕ ਉਮੀਦ ਦਾ ਆਸ ਹੈ ਸੰਗਤ ਨੂੰ। ਇਹ ਸੰਗਤ ਨੇ ਵੇਖਣਾ ਬਲਬੀਰ ਸਿੰਘ ਪੰਨੂ ਨੇ ਕੰਮ ਕਿੱਦਾਂ ਦੇ ਕੀਤੇ ਨੇ, ਬਲਬੀਰ ਸਿੰਘ ਪੰਨੂ ਕਿੱਦਾਂ ਦੇ ਕੰਮ ਕਰ ਸਕਦਾ, ਆਮ ਆਦਮੀ ਪਾਰਟੀ ਕਿੱਦਾਂ ਦੇ ਕੰਮ ਕਰ ਸਕਦੀ।
ਠੀਕ ਹੈ,
ਮੈਂ ਸੰਗਤ ਨੂੰ ਵਾਅਦਾ ਕੀਤਾ, ਮੈਂ ਸੰਗਤ ਨੂੰ ਵਾਅਦਾ ਕੀਤਾ ਵੀ ਦੋ ਸੌ ਪੰਚਾਇਤ ਹੈ ਮੇਰੀ, ਇਹ ਪੰਜਾਬ ਦਾ ਮੁੱਦਾ ਹੈ, ਮੈਂ ਮੈਨੂੰ ਲੋਕਲ ਮੁੱਦਾ ਨਹੀਂ ਕਹਿ ਰਿਹਾ।
ਹਾਂ ਠੀਕ ਹੈ ਠੀਕ ਹੈ ਠੀਕ ਹੈ, ਬਹੁਤ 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 ਵਧੀਆ ਮੁੱਦਾ ਕਿਹਾ ਤੁਸੀਂ ਜੀ।
ਦੋ ਸੌ ਪੰਚਾਇਤ ਹੈ, ਤੇਰਾਂ ਵਾਰਡਾਂ ਨੇ, ਔਰ ਸ਼ਹਿਰ ਦੇ ਵਿੱਚ ਯਕੀਨ ਮੰਨਿਓ ਅਨ ਅਪਰੂਵਲ ਕਲੋਨੀਆਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਦੇ ਰਾਜ ਦੇ ਵਿੱਚ ਅਨ ਅਪਰੂਵਲ ਕਲੋਨੀਆਂ ਬਣੀਆਂ, ਕੋਈ ਇਹਨਾਂ ਦਾ ਟੈਕਸ ਨਹੀਂ ਤਾਰਿਆ ਗਿਆ, ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ।
ਹੂੰ ਹੂੰ
ਸੰਗਤ ਨੇ ਡੇਢ ਡੇਢ ਲੱਖ ਦੇ ਪਲਾਟ ਲਏ ਔਰ ਪਲਾਟ ਲੈ ਕੇ ਲਾਗੀ ਲਾਗ ਲੈ ਕੇ ਚਲ ਗਿਆ, ਲੀਡਰ ਆਪਣੀ ਕਮਿਸ਼ਨ ਲੈ ਕੇ ਚਲ ਗਿਆ।
ਹੂੰ
ਔਰ ਮੈਂ ਕਲੋਨੀ ਵਾਲਿਆਂ ਨੂੰ ਇੱਕ ਮਹੀਨੇ ਦਾ ਸਮਾਂ ਦਿੱਤਾ, ਜੇ ਇੱਕ ਮਹੀਨੇ ਦੇ ਸਮੇਂ ਦੇ ਵਿੱਚ ਵਿੱਚ ਕਲੋਨੀ ਵਾਲੇ ਟੈਕਸ ਨਾ ਤਾਰਿਆ ਤੇ ਮੈਂ ਸੰਗਤ ਦੀ ਕਚਹਿਰੀ 'ਚ ਖੜਾ ਹੋਊਂਗਾ, ਉਹਨਾਂ ਦੇ ਐਫ ਆਈ ਆਰ ਦਰਜ ਕਰੂੰ।
ਹੂੰ
ਔਰ ਪੂਰੇ ਦੋ ਸੌ ਪਿੰਡ ਨੂੰ ਮੈਂ ਵਚਨ ਦਿੱਤਾ ਹੈ, ਜੇ ਮੈਂ ਤੁਹਾਡੇ ਕੰਮ ਨਿਰਪੱਖ ਹੋ ਕੇ ਕਰਾਂਗਾ। ਕਬਰਸਤਾਨਾਂ ਦੀ ਬਹੁਤ ਬੁਰੀ ਹਾਲ ਹੈ, ਸੀਵਰਾਂ ਦੀ ਬਹੁਤ ਬੁਰੀ ਹਾਲ ਹੈ, ਪਿੰਡਾਂ ਦੇ ਵਿੱਚ ਫਿਰਨੀਆਂ ਦੀ ਬਹੁਤ ਬੁਰੀ ਹਾਲ ਹੈ, ਬਹੁਤ ਜ਼ਿਆਦਾ ਮੰਦੀ, ਪੀਣ ਵਾਲੇ ਪਾਣੀ ਦੀ ਬਹੁਤ ਬੁਰੀ ਹਾਲ ਹੈ।
ਜੀ, ਹੂੰ
ਮੈਂ ਸੰਗਤ ਨੂੰ ਵਚਨ ਦਿੱਤਾ ਹੈ, ਜੇ ਮੈਂ ਤੁਹਾਡੇ ਕੰਮ ਕਰੂੰਗਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਤੁਹਾਡੀ ਕਚਹਿਰੀ 'ਚ ਆਉਣਾ ਹੈ, ਤੁਹਾਡੀ ਕਚਹਿਰੀ 'ਚ ਆ ਕੇ ਮੈਂ ਵੋਟਾਂ ਮੰਗਣ ਆਉਣਾ। ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਆਪਣੇ ਪੁੱਤ ਨੂੰ, ਆਪਣੇ ਬੱਚੇ ਨੂੰ ਵੋਟਾਂ ਪਾਉਣੀਆਂ, ਨਹੀਂ ਤੇ ਵੋਟਾਂ ਨਹੀਂ ਪਾਉਣੀਆਂ।
ਪੰਨੂ ਸਾਹਿਬ, ਪੰਨੂ ਸਾਹਿਬ, ਸਰਪੰਚਾਂ ਨੂੰ ਦਾਅਵੇ ਬੜੇ ਮਾਰਦੇ ਹੋ, ਕਿਉਂ?
ਮੈਂ ਨਹੀਂ ਕਦੀ ਮਾਰਿਆ, ਨਹੀਂ ਦਾਬਾ ਨਹੀਂ ਮਾਰਿਆ।
ਹੂੰ ਤੁਸੀਂ ਆਪ ਹੀ ਦੇਖਿਆ ਵੀ ਇੱਕ ਸੌ ਤੀਹ ਸਰਪੰਚ ਨੇ ਜਿਨ੍ਹਾਂ ਦੀਆਂ ਫਾਈਲਾਂ ਸੀਐਮ ਸਾਹਿਬ ਦੇ ਟੇਬਲ ਤੇ ਪਈਆਂ ਨੇ।
ਵੇਖੋ ਮੈਂ ਵੇਖੋ ਮੈਂ ਤੁਹਾਨੂੰ ਸੱਚਾਈ ਦੱਸਦਾ ਹੋਇਆ ਕਿ ਪੰਜਾਬ ਦਾ ਮੁੱਦਾ ਬੜਾ ਵੱਡਾ ਹੈ।
ਹੂੰ
ਤ੍ਰਿਪਤ ਰਜਿੰਦਰ ਸਿੰਘ ਬਾਜਵਾ ਪੰਚਾਇਤ ਮਿਨਿਸਟਰ ਰਹੇ, ਉਹਨਾਂ ਨੇ ਹਲਕੇ ਦੇ ਵਿੱਚ, ਚਲੋ ਸਰਪੰਚਾਂ ਦਾ ਕਹਿਣਾ ਹੈ, ਮੈਂ ਨਹੀਂ, ਮੈਂ ਇੱਥੇ ਮੇਰੇ ਕੋਲ ਸਰਪੰਚ ਵੇਖੋ ਜਦੋਂ ਮੈਨੂੰ ਕਿਹਾ ਹੈ ਮੈਂ ਵੇਖਿਆ ਨਹੀਂ, ਕਹਿੰਦੇ ਵੀ ਕਰੋੜ ਰੁਪਈਆ ਦੇਣ ਤੋਂ ਪਹਿਲਾਂ ਤੀਹ ਲੱਖ ਰੁਪਈਆ ਲੈਂਦੇ ਸੀ।
ਹੂੰ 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 ਹੂੰ
ਵੇਖੋ ਕਹਿਣਾ ਹੈ, ਹੁਣ ਮੈਂ ਤੇ ਪ੍ਰੂਫ ਤੇ ਮੈਂ ਕੋਈ ਦੇ ਨਹੀਂ ਸਕਦੇ, ਕਹਿਣਾ ਹੈ ਉਹਨਾਂ ਦਾ।
ਠੀਕ ਹੈ।
ਇੱਕ ਸੌ ਤੀਹ ਸਰਪੰਚਾਂ ਦੀਆਂ ਫਾਈਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਟੇਬਲ ਤੇ ਪਈਆਂ ਨੇ।
ਹੂੰ
ਫਤਿਹਗੜ੍ਹ ਚੂੜੀਆਂ ਦੇ ਵਿੱਚ ਘਾਣ ਕੀਤਾ ਗਿਆ ਪੰਚਾਇਤੀ ਰਾਜ ਦੇ ਪੈਸੇ ਦਾ। ਸਰਦਾਰ ਰਜਿੰਦਰ ਸਿੰਘ ਬਾਜਵਾ ਸੀ, ਮੇਰੇ ਪਿਤਾ ਤੋਂ ਵੱਡੇ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਸੰਗਤ ਦੇ ਪੈਸੇ ਨੂੰ ਬੇਨਜਾਇਜ਼ ਖੱਜਲ ਖਰਾਬ ਕੀਤਾ ਗਿਆ।
ਜੀ ਜੀ ਦੁਰਵਰਤੋਂ ਹੋਈ ਹੈ।
ਪਿੰਡਾਂ ਦੇ ਵਿੱਚ ਪੰਚਾਇਤ ਘਰ ਬਣੇ ਨੇ, ਸੁਣੋ ਬਹੁਤ ਵਧੀਆ ਮੁੱਦੇ ਦੀਆਂ ਗੱਲਾਂ, ਪਿੰਡਾਂ 'ਚ ਪੰਚਾਇਤ ਘਰ ਬਣੇ ਨੇ, ਪਿੰਡਾਂ ਦੇ ਵਿੱਚ ਪਾਰਕ ਬਣੇ ਨੇ, ਪਾਰਕ ਦਾ ਪੈਸਾ ਵੀ ਆ ਰਿਹਾ ਹੈ, ਲੇਕਿਨ ਗਰਾਊਂਡ ਦੇ ਵਿੱਚ ਪਾਰਕ ਨਹੀਂ ਆ, ਕਾਗਜ਼ਾਂ 'ਚ ਹੀ ਹੈ।
ਜੀ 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 ਕਾਗਜ਼ਾਂ 'ਚ।
ਇੱਕ ਸੌ ਤੀਹ ਪੰਚਾਇਤਾਂ ਦੀਆਂ ਫਾਈਲਾਂ ਮਾਨ ਸਾਹਿਬ ਦੇ ਟੇਬਲ ਤੇ ਨੇ।
ਜੀ।
ਵੇਖੋ, ਇਹਨਾਂ ਦਾ ਮੈਂ ਰਵੱਈਆ ਵੀ ਦੇਖੂੰਗਾ ਕਿੱਦਾਂ ਦਾ ਰਵੱਈਆ ਇਲੈਕਸ਼ਨ ਤੇ।
ਅੱਛਾ, ਇਹ ਕਾਂਗਰਸ ਇਹ ਕਹਿ ਰਹੀ ਹੈ,
ਮੈਂ ਸਰਪੰਚਾਂ ਦਾ ਮੈਂ ਰਵੱਈਆ ਵੇਖੂੰਗਾ, ਮੈਂ ਰਵੱਈਆ ਦੇਖੂੰਗਾ।
ਹਾਂ ਇਹੀ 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 ਗੱਲ ਸਵਾਲ ਸੀ, ਇਹੀ ਸਵਾਲ ਸੀ। ਉਹ ਕਹਿੰਦੇ ਨੇ ਕਿ ਇੱਕ ਸੌ ਤੀਹ ਸਰਪੰਚ ਨੇ ਜੇ ਤੇ ਆਣ ਕੇ ਮੱਥਾ ਟੇਕ ਗਏ ਤੇ ਫਿਰ ਕੋਈ ਫਾਈਲ ਨਹੀਂ ਖੁੱਲੇਗੀ, ਜੇਕਰ ਮੱਥਾ ਨਾ ਟੇਕਿਆ ਤੇ ਫਾਈਲ ਖੁੱਲ ਸਕਦੀ।
ਨਹੀਂ, ਮੱਥਾ ਨਹੀਂ, ਨਹੀਂ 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 ਵੇਖੋ, ਮੱਥੇ ਦੀ ਗੱਲ ਨਹੀਂ, ਇੱਕ ਇਨਸਾਨੀਅਤ ਵੀ ਹੁੰਦੀ ਹੈ। ਕਈ ਸਰਪੰਚ ਮੈਨੂੰ ਆ ਕੇ ਕਹਿੰਦੇ ਨੇ ਵੀ ਸਾਡੇ ਕੋਲ ਹਿੱਸਾ ਪੱਤੀ ਲਈ ਜਾਂਦੀ ਸੀ, ਸਾਡੀ ਮਜਬੂਰੀ ਸੀ।
ਹੂੰ ਹੂੰ
ਇੱਕ ਤਰੀਕ ਨੂੰ ਮੈਂ ਇਹਨਾਂ ਦਾ ਰਵੱਈਆ ਵੇਖੂੰਗਾ ਕੀ ਆ, ਰਵੱਈਏ ਤੋਂ ਬਾਅਦ ਫਿਰ ਵੇਖਾਂਗੇ, ਮਾਨ ਸਾਹਿਬ ਨੂੰ ਦੱਸਾਂਗੇ ਇਹਨਾਂ ਦਾ ਕੀ ਕਰਨਾ ਕੀ ਨਹੀਂ ਕਰਨਾ।
ਠੀਕ ਹੈ, ਠੀਕ ਹੈ।
ਸੰਗਤ ਦੀ ਕਚਹਿਰੀ 'ਚ ਲੈ ਕੇ ਆਵਾਂਗੇ ਇਹਨਾਂ ਨੂੰ, ਪਿੰਡਾਂ ਦੇ ਵਿੱਚ ਆ ਕੇ ਦਿਖਾਵਾਂਗੇ ਵੀ ਆ ਸਾਡੇ ਪਿੰਡ ਦਾ ਪੈਸਾ ਸੀ, ਇੱਦਾਂ ਸੀ।
ਅੱਛਾ, ਓਵਰ ਕੌਨਫੀਡੈਂਸ ਵੀ ਮਾੜਾ ਹੁੰਦਾ ਕਹਿੰਦੇ ਅਕਸਰ ਸਿਆਸਤ ਦੇ ਵਿੱਚ ਨਾ, ਬਹੁਤ ਮਾੜਾ ਹੁੰਦਾ ਨਾ, ਬਹੁਤ ਸਾਰੇ ਲੋਕ ਨੇ ਜਿਹੜੇ ਓਵਰ ਕੌਨਫੀਡੈਂਸ।
ਬਹੁਤ ਬਹੁਤ ਮਾੜਾ, ਬਹੁਤ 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 ਮਾੜਾ, ਬਹੁਤ ਜ਼ਿਆਦਾ ਹੈਗੇ।
ਤੇ ਪੰਨੂ ਸਾਹਿਬ, ਤੁਸੀਂ ਕੀ ਮੰਨਦੇ ਹੋ?
ਕਿਉਂਕਿ ਮੈਂ ਤੇ ਸੰਗਤ ਦੇ ਸਿਰ ਤੇ ਸਭ ਕੁਝ ਛੱਡਿਆ ਜੇ।
ਹੂੰ
ਸੰਗਤ ਨੂੰ ਪਤਾ ਹੈ ਵੀ ਬਲਬੀਰ ਸਿੰਘ ਪੰਨੂ ਨੇ ਦੋ ਸਾਲ ਦੇ ਵਿੱਚ ਕਿਸੇ ਕਚਹਿਰੀ ਚੋਂ, ਕਿਸੇ ਥਾਣੇ ਚੋਂ, ਕਿਸੇ ਤਹਿਸੀਲ ਚੋਂ, ਕਿਸੇ ਵੀ ਇਲਾਕੇ ਚੋਂ ਕਿਤੇ ਵੀ ਇੱਕ ਰੁਪਈਏ ਦਾ ਰਵਾਂਦਾਰ ਨਹੀਂ।
ਹੂੰ ਠੀਕ ਹੈ।
ਉਹ ਪਰਮਾਤਮਾ, ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਜਿੱਦਣ ਗਲਤ ਪੈਸਾ, ਕਿਸੇ ਗਰੀਬ ਦਾ ਪੈਸਾ ਜਾਂ ਕਿਸੇ ਗਲਤ ਪੈਸੇ ਨੂੰ ਮੈਂ ਆਪਣੇ ਘਰ ਲੈ ਕੇ ਜਾਊਂਗਾ, ਪਰਮਾਤਮਾ ਉੱਦਣ ਮੇਰਾ ਐਂਡ ਲਾ ਦੇਗਾ ਵੀ ਮੈਂ ਅੱਖਾਂ 'ਚ ਅੱਖਾਂ ਪਾ ਕੇ ਕਿਸੇ ਨਾਲ ਚੱਲਦੀ, ਮੈਂ ਅੱਖਾਂ 'ਚ ਅੱਖਾਂ ਪਾ ਕੇ ਕਿਸੇ ਨਾਲ ਚੱਲਦੀ
ਆਖਰੀ ਸਵਾਲ ਕਿ ਅਮਨ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਲੋਕ ਸਭਾ ਸੀਟ ਤੋਂ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਔਰ ਇਸ ਹਲਕੇ ਤੋਂ ਉਹਨਾਂ ਨੂੰ ਬਹੁਤ ਵੱਡੀ ਆਸ ਹੈ, ਔਰ ਅਸੀਂ ਆਪ ਆਪਣੀ ਅੱਖੀਂ ਦੇਖਿਆ, ਸਾਡੇ ਕੈਮਰੇ ਦੇ ਵਿੱਚ ਔਨ ਰਿਕਾਰਡ ਹੈ, ਜਿਹੜੇ ਕਾਫਲੇ ਤੁਸੀਂ ਤੋਰਦੇ ਹੋ, ਵੈਸੇ ਕਾਫਲੇ ਕਿਸੇ ਹੋਰ ਹਲਕੇ ਤੋਂ ਤੁਰਦੇ ਨਹੀਂ, ਜਿਹੜੀ ਰੈਲੀ ਤੁਸੀਂ ਇਕੱਠੀ ਕਰ ਦਿੰਦੇ ਹੋ, ਐਡਾ ਵੱਡਾ ਇਕੱਠ ਵਿਖਾ ਦਿੰਦੇ ਹੋ, ਉਹ ਰੈਲੀ ਇਹੋ ਜਿਹਾ ਇਕੱਠ ਹੋਰ ਕਿਸੇ ਅਸੀਂ ਜਗ੍ਹਾ ਹਲਕੇ ਤੇ ਜੇ ਦੇਖਿਆ ਵੀ ਨਹੀਂ। ਮਤਲਬ ਇਹ ਤੁਹਾਡਾ ਇਕੱਠ, ਜਿਵੇਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਆਏ, ਇਕੱਠ ਤੁਹਾਡਾ ਇਸ ਤਰ੍ਹਾਂ ਸੀ ਜਿੱਦਾਂ ਸੀ ਐਮ ਲੈਵਲ ਦਾ ਹੁੰਦਾ, ਐਡਾ ਵੱਡਾ ਇਕੱਠ ਸੀਗਾ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਇਹ ਇਕੱਠ 'ਚ ਆਏ ਲੋਕ ਵੋਟਾਂ 'ਚ ਬਦਲਣਗੇ ਕਿ ਇਕੱਠ ਹੀ ਦਿਸੇਗਾ?
ਨਹੀਂ। ਵੇਖੋ, ਇੱਦਾਂ ਨਹੀਂ ਹੁੰਦਾ, ਕੋਈ ਜ਼ਬਰਦਸਤੀ ਵਾਲਾ ਕੰਮ ਨਹੀਂ ਸਾਡੇ, ਕੋਈ ਪੈਸਾ ਦੇ ਕੇ ਨਹੀਂ ਲਿਆਉਂਦੇ। ਮੇਰੀ ਇੱਕ ਟੀਮ ਹੈ, ਵੇਖੋ ਮੈਂ ਇਕੱਲਾ ਇਨਸਾਨ ਕੁਝ ਨਹੀਂ ਕਰ ਸਕਦਾ।
ਹੂੰ ਜੀ,
ਹਲਕੇ ਦੇ ਉੱਤੇ ਬਾਈ ਬਲੋਕ ਇੰਚਾਰਜ ਨੇ, ਉਹਨਾਂ ਕੋਲ ਦਸ ਦਸ ਪਿੰਡ ਨੇ। ਮੈਂ ਬਲੋਕ ਇੰਚਾਰਜਾਂ ਨੂੰ ਮੈਸੇਜ ਲਾਉਣਾ, ਉਹ ਬਲੋਕ ਇੰਚਾਰਜ ਆਪਣੀ ਡਿਊਟੀ ਇੱਕ ਸਿਪਾਹੀ ਦੀ ਤਰ੍ਹਾਂ ਮੋਰਚੇ ਦੇ ਵਿੱਚ ਡਿਊਟੀ ਸਾਂਭਦੇ ਨੇ, ਪੂਰਾ ਪ੍ਰੋਪਰ ਮੈਸੇਜ ਲਾਉਂਦੇ ਨੇ, ਹਰ ਬੰਦੇ ਤੱਕ ਮੈਸੇਜ ਦਿੰਦੇ ਨੇ, ਹਰ ਬੰਦੇ ਦਾ ਸਤਿਕਾਰ ਕਰਦੇ ਨੇ।
ਠੀਕ ਹੈ ਜੀ।
ਕੋਈ ਕਿਸੇ ਨੂੰ ਮੈਂ ਦਬਾਅ ਨਹੀਂ ਪਾਉਂਦਾ, ਕੋਈ ਕਿਸੇ ਦੇ ਉੱਤੇ ਪ੍ਰੈਸ਼ਰ ਨਹੀਂ ਬਣਾਇਆ ਜਾਂਦਾ, ਕੋਈ ਕਿਸੇ ਨੂੰ ਨਜਾਇਜ਼ ਤੰਗ ਨਹੀਂ ਕੀਤਾ ਗਿਆ।
ਹੂੰ
ਮੇਰੇ ਨਾਲ ਜਿੰਨੀ ਵੀ ਟੀਮ ਜੁੜੀ ਹੈ, ਦਿਲੋਂ ਜੁੜੀ ਹੈ, ਕਿਸੇ ਤੇ ਪ੍ਰੈਸ਼ਰ ਪਾ ਕੇ ਨਹੀਂ ਜੋੜਿਆ ਗਿਆ। ਕਿਸੇ ਨੂੰ ਜੇ ਪਾਰਟੀ ਨਾਲ ਜੁੜਿਆ, ਪਿਆਰ ਨਾਲ ਜੁੜੇ, ਕੰਮ ਨਾਲ ਜੁੜੇ,
ਜਿਹੜੇ ਉਹ ਇਕੱਠ ਆ ਪਿਆਰ ਨਾਲ ਜੁੜਿਆ ਹੁੰਦਾ, ਇੱਕ ਆਵਾਜ਼ ਤੇ ਆਉਂਦੇ ਤੁਹਾਡੇ ਨਾਲ।
ਪਿਆਰ ਨਾਲ ਜੀ, ਪਿਆਰ ਇੱਕ ਵਾਰ।
ਸਟੇਜ ਤੇ ਬੜਾ ਗੱਜ ਵੱਜ ਕੇ ਕਹਿੰਦੇ ਹੋ ਕਿ ਅਸੀਂ ਸਭ ਤੋਂ ਵੱਡੀ ਹਲਕੇ, ਜਿਹੜੇ ਨੌ ਹਲਕੇ ਨੇ ਉਹਨਾਂ ਦੇ ਵਿੱਚ ਅਗਰ ਵੱਡੀ ਲੀਡ ਹੋਏਗੀ ਤੇ ਹਲਕਾ ਫਤਿਹਗੜ੍ਹ ਚੂੜੀਆਂ ਦੀ ਹੋਏਗੀ। ਇਹ ਤੁਸੀਂ ਗੱਜ ਵੱਜ ਕੇ ਕਹਿੰਦੇ ਹਰ ਸਟੇਜ ਤੋਂ।
ਵੇਖੋ ਜੀ,
ਅੱਜ ਕੈਮਰੇ ਤੇ ਕੀ ਕਹਿੰਦੇ ਹੋ ਤੁਸੀਂ?
ਵੇਖੋ ਜਦੋਂ ਮੇਰੀ ਟੀਮ ਹੈ, ਮੇਰੇ ਬਾਈ ਬਲੋਕ ਇੰਚਾਰਜ ਨੇ, ਮੇਰੇ ਪੂਰੇ ਇੱਕ ਥੰਮ ਵਰਗੇ ਭਰਾ ਖੜੇ ਨੇ, ਤੇ ਜਦੋਂ ਥੰਮਾਂ ਵਰਗੇ ਸ਼ੇਰਾਂ ਵਰਗੇ ਭਰਾ ਖੜੇ ਹੋਣ ਨਾਲ ਦਿਨ ਰਾਤ ਨਹੀਂ ਸੌਂਦੇ ਹੋ, ਤੇ ਮੈਨੂੰ ਫਿਰ ਭਰੋਸਾ ਹੈ ਉਹਨਾਂ ਤੇ, ਉਹ ਮੈਨੂੰ ਉਹਨਾਂ ਤੇ ਭਰੋਸਾ ਹੈ, ਮੈਨੂੰ ਆਪਣੀ ਟੀਮ ਤੇ।
ਹੂੰ ਠੀਕ ਹੈ। ਹੂੰ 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 ਜਿਹੜੇ ਭਰਾ ਤੁਹਾਡੇ ਨਾਲ ਥੰਮ ਵਾਂਗੂ ਖੜੇ ਨੇ, ਪੰਨੂ ਉਹਨਾਂ ਨਾਲ ਕਿੱਦਾਂ ਖੜਾ?
ਦੇਖੋ ਜੀ, ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ, ਮੈਂ ਪਾਠਕ ਸਾਹਿਬ ਨਾਲ ਗੱਲ ਵੀ ਕੀਤੀ ਹੈ, ਪਾਰਟੀ ਹਾਈ ਕਮਾਂਡ ਨਾਲ ਗੱਲ ਕੀਤੀ ਹੈ ਵੀ ਮੇਰੇ ਜਿਹੜੇ ਭਰਾ ਵੱਡੇ ਲੈਵਲ ਤੇ ਮਿਹਨਤ ਕਰ ਰਹੇ ਨੇ, ਆਉਣ ਵਾਲੇ ਸਮੇਂ 'ਚ ਕੁਰਸੀਆਂ ਤੇ, ਚੇਅਰਮੈਨ ਦੀਆਂ ਕੁਰਸੀਆਂ ਤੇ, ਪੰਜਾਬ ਦੀਆਂ ਕੁਰਸੀਆਂ ਤੇ, ਸਾਰੀਆਂ ਕੁਰਸੀਆਂ ਤੇ ਸਾਡੇ ਭਰਾ ਇਹਨਾਂ ਦੀ ਮਿਹਨਤ ਮੈਂ ਖਲੋਵਾਂਗਾ।
ਹੂੰ ਹੂੰ ਇਹਨਾਂ ਦੀ ਮਿਹਨਤ ਨੂੰ ਫਲ ਲੱਗੇਗਾ। ਜੀ।
ਕੈਮਰੇ 'ਚ ਰਿਕਾਰਡ ਹੈ, ਰਿਕਾਰਡ ਕਰ ਲੈਣਾ। ਕੈਮਰੇ 'ਚ ਰਿਕਾਰਡ ਹੈ, ਕੱਲੀ ਕੱਲੀ ਇੱਕ ਇੱਕ ਬੂੰਦ ਕੀ ਦਾ ਇਹਨਾਂ ਦਾ ਮੈਂ ਫਲ ਦਊਂਗਾ।
ਬਹੁਤ ਬਹੁਤ ਸ਼ੁਕਰੀਆ ਬਲਬੀਰ ਸਿੰਘ ਪੰਨੂ ਜੀ ਤੁਹਾਡਾ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਪਨਸਪ ਚੇਅਰਮੈਨ ਬਲਬੀਰ ਸਿੰਘ ਪੰਨੂ। ਉਹਨਾਂ ਦਾ ਕਹਿਣਾ ਹੈ ਕਿ ਲੋਕ ਸਭਾ ਸੀਟ ਗੁਰਦਾਸਪੁਰ ਦੇ ਲਈ ਜਿਹੜੇ ਕੈਂਡੀਡੇਟ ਨੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਸੋ ਉਹਨਾਂ ਨੂੰ ਬੇਫਿਕਰੇ ਹੋ ਜਾਣਾ ਚਾਹੀਦਾ ਹੈ ਹਲਕਾ ਫਤਿਹਗੜ੍ਹ ਚੂੜੀਆਂ ਤੋਂ, ਕਿਉਂਕਿ ਹਲਕਾ ਫਤਿਹਗੜ੍ਹ ਚੂੜੀਆਂ ਦੀ ਜਿਹੜੀ ਲੀਡ ਹੈ ਉਹ ਸਟੇਜ ਤੋਂ ਵੀ ਅਨਾਉਂਸ ਕਰ ਚੁੱਕੇ ਨੇ ਔਰ ਅੱਜ ਉਹਨਾਂ ਨੇ ਔਨ ਰਿਕਾਰਡ ਸਾਡੇ ਚੈਨਲ ਦੇ ਉੱਤੇ ਵੀ ਇਹ ਕੈਮਰੇ ਦੇ ਸਾਹਮਣੇ ਕਬੂਲਿਆ ਹੈ ਕਿ ਨੌਵਾਂ ਹਲਕਿਆਂ ਦੇ ਵਿੱਚੋਂ ਅਗਰ ਸਭ ਤੋਂ ਵੱਡੀ ਲੀਡ ਮਿਲੇਗੀ ਤਾਂ ਉਹ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਹੋਏਗੀ। ਔਰ ਉਹਨਾਂ ਦਾ ਕਹਿਣਾ ਹੈ ਕਿ ਟਿਕਟ ਜਿਸ ਦਿਨ ਮਿਲੀ ਸੀ, ਅਸੀਂ ਉਸੇ ਦਿਨ ਹੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਵਧਾਈ ਦੇ ਚੁੱਕੇ ਹਾਂ। ਕਹਿੰਦੇ ਨੇ ਕਿ ਜਿੱਤ ਹੋ ਚੁੱਕੀ ਹੈ, ਐਲਾਨ ਹੀ ਬਾਕੀ ਹੈ, ਇਹ ਉਹਨਾਂ ਦਾ ਦਾਅਵਾ ਕੀਤਾ ਜਾ ਰਿਹਾ। ਬਾਕੀ ਸਾਰਾ ਕੁਝ ਤਾਂ ਅਜੇ ਵੋਟਰਾਂ ਦੇ ਮਨਾਂ 'ਚ ਹੈ, ਦਿਲਾਂ 'ਚ ਹੈ। ਇੱਕ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਜੂਨ ਦੇ ਮਹੀਨੇ 'ਚ ਕਿਹਦੀ ਜੂਨ ਵਿਗੜਦੀ ਹੈ ਤੇ ਕਿਹਦੀ ਜੂਨ ਸੁਧਰਦੀ ਹੈ, ਉਹ ਚਾਰ ਤਰੀਕ ਨੂੰ ਪਤਾ ਲੱਗੇਗਾ। ਸੋ ਇਹ ਹੁਣ ਇੰਤਜ਼ਾਰ ਕਰਨਾ ਪਏਗਾ ਕਿ ਪੰਨੂ ਸਾਹਿਬ ਦੇ ਦਾਅਵਿਆਂ ਦੇ ਵਿੱਚ, ਵਾਅਦਿਆਂ ਦੇ ਵਿੱਚ, ਗਰੰਟੀ ਦੇ ਵਿੱਚ ਕਿੰਨਾ ਕੁ ਦਮ ਹੈ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, N R I today.